ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਬਹੁਤ ਟਾਈਮ ਬਾਅਦ ਆਏ ਫੌਜੀ ਸਾਹਿਬ ਕੋਲੋਂ। ਥੋੜਾ ਫੌਜੀ ਸਾਹਿਬ ਨੂੰ ਪ੍ਰੋਬਲਮ ਆ ਗਈ ਸੀ ਡਿਸਕ ਦੀ, ਚਲੋ ਟ੍ਰੀਟਮੈਂਟ ਕਰਾਉਂਦੇ ਰਹੇ ਆ ਤੇ ਬਾਈ ਜੀ ਨੇ ਫਿਰ ਕੰਮ ਸ਼ੁਰੂ ਕਰ ਲਿਆ। ਤੇ ਬਾਕੀ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਬਾਈ ਜੀ ਸਭ ਠੀਕ ਠਾਕ ਜੀ?
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ। ਹੋਰ ਫੌਜੀ ਸਾਹਿਬ ਸਿਹਤ ਦੱਸੋ ਕਿਵੇਂ ਤੁਹਾਡੀ?
ਕਿਰਪਾ ਪਾ ਕਿਰਪਾ ਕਿਰਪਾ ਮਹਾਰਾਜ ਦੀ ਸੰਦੀਪ ਸਿੰਘ।
ਠੀਕ ਹੈ ਜੀ।
ਹਾਂ ਚਲੋ ਸਿਹਤ ਸੰਦੀਪ ਸਿੰਘ ਆ ਜਿਹੜੇ ਆ ਨਾ ਆ ਇਹ ਆਪੇ ਠੀਕ ਕਰ ਦਿੰਦੇ।
ਹਾਂਜੀ ਹਾਂ ਬਿਲਕੁਲ ਜੀ।
ਮੈਂ ਕੱਲ ਚਲੋ ਮਹਾਰਾਜ ਉਲਟ ਪੁਲਟ ਤੇ ਹੋ ਗਿਆ ਕੰਮ, ਪਤਾ ਨਹੀਂ ਕੀ ਬਣਿਆ, ਮਹਾਰਾਜ ਜਾਣਦਾ।
ਹਾਂਜੀ ਹਾਂਜੀ
ਵੈਸੇ ਇੰਨੀ ਨਹੀਂ ਪ੍ਰੋਬਲਮ ਆਈ, ਚਲੋ ਐਰਕਾਂ ਜ਼ਿਆਦਾ ਆ ਗਈ।
ਹਾਂਜੀ।
ਤੇ ਕੱਲ ਡਾਕਟਰ ਸਾਹਿਬ ਪਰਸੋਂ ਗਿਆ ਮੈਂ ਡਾਕਟਰ ਕੋਲ ਦਵਾਈ ਲੈਣ, ਤੇ ਮੈਂ ਕਿਹਾ ਵੀ ਰੈਸਟ, ਉਹ ਆਂਦਾ ਰੈਸਟ, ਮੈਂ ਮੇਰੇ ਕੋਲ ਨਹੀਂ ਹੋਣੀ।
ਹੂੰ
ਆਂਦਾ ਕਿਉਂ? ਮੈਂ ਕਿਹਾ ਮੇਰਾ ਜਾਨਵਰਾਂ ਨਾਲ ਪਿਆਰ ਪਿਊਰ ਬੜਾ ਤੇ ਮੈਨੂੰ ਜੀ ਕਰਦਾ ਹੁੰਦਾ ਵੀ ਧਾਰ ਕੱਢਾਂ, ਤੇ ਮੈਂ ਉਹ ਵੇ ਕਿੱਡਾ ਉੱਚਾ ਟੇਬਲ ਜਿਹਾ ਲਿਆਂਦਾ ਤੇ ਧਾਰਾਂ ਕੱਢੀਆਂ ਦੋ ਕੁ ਦਿਨ, ਤੇ ਮੈਨੂੰ ਨਾ ਥੋੜੀ ਜਿਹੀ ਮਤਲਬ ਮੁਸ਼ਕਿਲ ਆਪਦੀ।
ਧਾਰ ਬਿਲਕੁਲ ਜੀ। ਹਾਂ ਹਾਂਜੀ ਹਾਂਜੀ।
ਉਹਨੇ ਨਾ ਮੈਨੂੰ ਕੱਲ ਨੀਂਦ ਵਾਲੀ ਗੋਲੀ ਪਰਸੋਂ ਪਾਤੀ ਵਿੱਚ ਇੱਕ ਰੈਸਟ ਵਾਲੀ ਸਵੇਰੇ ਵੀ।
ਅੱਛਾ।
ਮੈਂ ਗੁੰਨ ਮੁੰਨ ਜਿਹਾ ਸਵੇਰੇ ਮੈਨੂੰ ਤੇ ਧਾਰਾਂ ਕੱਢਣ, ਚਲੋ ਮੈਂ ਮੈਂ ਜਾਣਾ, ਮੈਨੂੰ ਨੀਂਦ ਜਿਹੀ ਆਉਣ ਡਈ। ਚਲੋ ਆਏ ਔਖੇ ਸੌਖੇ, ਥੋੜਾ ਹੀ ਮਾਲ ਉਦੋਂ ਤੇ ਸੁੱਕਣਾ ਘਰ ਵਾਲੇ ਡੰਗਰ ਤਿੰਨ ਚਾਰ, ਤੇ ਰੈਸਟ ਉਹ ਮੈਂ ਕੱਲ ਦੀ ਮੁੜ ਕੇ ਡਾਕਟਰ ਨੂੰ ਵਿਖਾ ਕੇ ਮਤਲਬ ਗੋਲੀ ਬੰਦ ਕੀਤੀ ਵੀ ਰੈਸਟ ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਨਹੀਂ ਹੋਣੀ, ਅਸੀਂ ਠੀਕ ਵੀ ਤਾਂ ਨਹੀਂ ਹੁੰਦੇ ਪੂਰੀ ਤਰ੍ਹਾਂ।
ਹਾਂਜੀ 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 ਹਾਂਜੀ
ਬਾਕੀ ਟ੍ਰੀਟਮੈਂਟ ਚਲੋ ਮੈਂ ਬਹੁਤ ਵਧੀਆ ਕਰਾਇਆ, ਪੈਕਸ ਹਸਪਤਾਲ ਦੇ ਚਲੋ ਬਲੌਕ 'ਚ ਲੱਗੇ ਸੰਦੀਪ ਸਿੰਘ। ਅੱਜ ਕੱਲ੍ਹ ਨਾ ਆਪਾਂ ਚਲੋ ਹੁਣ ਮੈਂ ਗੱਲ ਕਰਾਂ ਤੇ ਗੱਲ ਗੁੱਸਾ ਨਾ ਕੋਈ ਭੈਣ ਭਰਾ ਕਰ ਜੇ, ਵੇਖੋ ਨੀਮ ਹਕੀਮ ਖਤਰਾ ਜਾਨ ਵਾਲੀ ਗੱਲ ਬਣ ਗਈ, ਸਮਾਂ ਇਦਾਂ ਦਾ ਆ ਗਿਆ।
ਬਿਲਕੁਲ ਜੀ। ਬ- ਹਾਂਜੀ ਹਾਂ ਟਾਈਮ ਪਤਾ ਕੋਈ
ਜੇ ਮਾਲ ਨੂੰ ਵੀ ਅਸੀਂ ਨੀਮ ਹਕੀਮ ਵਾਲੇ ਚੱਕਰ 'ਚ ਪਾਵਾਂਗੇ ਤੇ ਡੰਗਰ ਜਾਂਦਾ ਰਹੂ, ਤੇ ਜੇ ਆਪਣੀ ਬਾਡੀ ਨੂੰ ਵੀ ਅਸੀਂ ਨੀਮ ਹਕੀਮ, ਮੈਂ ਵੀ ਨੀਮ ਹਕੀਮ ਦੇ ਚੱਕਰ 'ਚ ਮਹੀਨਾ ਕੁ ਇਹੋ ਚੱਕਰ 'ਚ ਰਿਹਾ ਤੇ ਜ਼ਿਆਦਾ ਨੁਕਸਾਨ ਕਰਾ ਕੇ ਫੇਰ ਹਸਪੀਟਲ ਗਿਆ।
ਜਾਂਦਾ ਰਹੂ। ਹੂੰ
ਜਦੋਂ ਜ਼ਿਆਦਾ ਹੀ ਪਤਾ ਲੱਗ ਗਿਆ ਹੁਣ ਸਰੀਰ ਸਤਿ ਸ੍ਰੀ ਅਕਾਲ ਹੋ ਗਈ ਆ, ਡੈੱਡ ਹੋਣ ਵਾਲਾ ਹੋ ਗਿਆ, ਤੇ ਫੇਰ ਆਪਾਂ ਹਸਪੀਟਲ ਭੱਜੇ ਹਨਾ।
ਹਾਂਜੀ ਹਾਂਜੀ ਹਾਂ ਤੇ ਫਿਰ ਫਿਰ ਜਾ ਹੋਰ ਬੋਲੋ।
ਤੇ ਮੈਂ ਤੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਦਾ ਵੀ ਚਲੋ ਪਹਿਲਾਂ ਹੀ ਕੋਸ਼ਿਸ਼ ਕਰੋ, ਡਾਕਟਰ ਫੇਰ ਵੀ ਡਾਕਟਰ ਆ ਕਿਉਂਕਿ ਡਿਗਰੀ ਕੀਤੀ।
ਹਾਂਜੀ ਹਾਂਜੀ ਹਾਂਜੀ
ਬਾਕੀ ਆਪਾਂ ਗੱਲਾਂ ਬਾਤਾਂ ਦੇ ਚਲੋ ਸੰਦੀਪ ਸਿੰਘ ਸਾਰੀ ਜ਼ਿੰਦਗੀ ਚੱਲਣੀ ਆ।
ਹਾਂਜੀ
ਤੇਰਾ ਵੀ ਬੜਾ ਧੰਨਵਾਦ ਆ ਵੀ ਆਪਾਂ ਫੇਰ ਮੇਰੇ ਖਿਆਲ ਵੀ ਦੋਹੀਂ ਚੌਵੀਂ ਮਹੀਨੇ ਜਦੋਂ ਵੀ ਵੀਡੀਓ ਬਣਾਉਣ ਨੂੰ ਤੇ ਉਦੋਂ ਹੀ ਤੂੰ ਆ ਜਾਂਦਾ। ਤੇ ਵੀਡੀਓ ਬਣਾਉਣ ਦਾ ਜਿਹੜਾ ਮੁੱਖ ਕਾਰਨ ਆ, ਚਲੋ ਮੇਰਾ ਸਰ ਜਾਂਦਾ ਮਤਲਬ ਨਾ ਵੀ ਬਣਾਵਾਂ, ਇੱਕ ਤੇ ਮਾਲ ਸੰਦੀਪ ਸਿੰਘ ਨਹੀਂ ਮਿਲਦਾ ਤੇ ਇੱਕ ਮਾਲ ਮਹਿੰਗਾ, ਮਤਲਬ ਇਹ ਪਤਾ ਨਹੀਂ ਕੀ ਕਾਰਨ ਬਣਿਆ।
ਹਾਂਜੀ ਹਾਂਜੀ ਮ- ਨਹੀਂ ਮਿਲਦਾ ਜੀ, ਮਾਲ ਮਹਿੰਗਾ ਆ ਗਿਆ।
ਵੀਡੀਓ ਲੋਕ ਵੇਖੀ ਜਾਂਦੇ ਆ, ਸਾਡੀਆਂ ਹੀ ਵੀਡੀਓ ਵੇਖ ਕੇ ਤੇ ਉਸੇ ਹਿਸਾਬ ਨਾਲ ਘਰਾਂ ਵਾਲੇ ਰੇਟ ਮੰਗਣ ਲੱਗ ਪਏ।
ਹੂੰ ਹੂੰ ਵੇ ਵੇਖੀ ਜਾਂਦੇ ਕਰੀ ਕਰੀ ਜਾਂਦੇ ਫਸਾ।
ਤੇ ਮਾਲ ਸੰਦੀਪ ਸਿੰਘ ਅਸਲੀ ਮੈਂ ਜਿਹੜੀਆਂ ਗੱਲਾਂ ਕਰਦਾ ਫਿਰ ਗੱਲਾਂ 'ਚ ਹੀ ਰੁੱਝ ਗਏ ਆਪਾਂ ਵੀ ਮਾਲ ਹੈ ਨਹੀਂ, ਕੱਚਾ ਮਾਲ ਚੁੱਕ ਗਏ ਲੋਕ ਜੰਮੂ ਸ਼੍ਰੀਨਗਰ ਗੁਜਰਾਤ ਵਾਲੇ ਹਨਾ, ਤੇ ਪੱਕਾ ਮਾਲ ਜਿਹੜਾ ਹੁੰਦਾ ਉਹ ਕੋਈ ਜਿਹਦੇ ਕਾਬੂ ਆ ਗਿਆ ਮਿਲ ਗਿਆ ਹਨਾ।
ਹਾਂਜੀ ਹੈ ਨਹੀਂ ਗਾ। ਹਾਂ ਬਿਲਕੁਲ ਬਿਲਕੁਲ ਜੀ। ਹਾਂ ਬਿਲਕੁਲ ਜੀ।
ਤੇ ਮਾਲ ਨੂੰ ਮੈਂ ਤੇ ਹਰ ਭੈਣ ਭਰਾ ਨੂੰ ਬੇਨਤੀ ਕਰਦਾ, ਇੱਕ ਤੇ ਘਰ ਜਾਨਵਰ ਰੱਖੋ, ਕੁੱਤਾ ਪਾਲਣ ਨਾਲੋਂ ਗਾਈ ਪਾਲ ਲਓ, ਤੇ ਇੱਕ ਜਵਾਕ ਜ਼ਰੂਰ ਬੱਚਾ ਪਾਲਿਆ ਕਰੋ।
ਹਾਂਜੀ ਹੂੰ ਹੂੰ ਪਾਲਿਆ ਬਿਲਕੁਲ ਜੀ,
ਵੱਛੀ ਡੋਨੇਟ ਕਰ ਦੇਣੀ, ਵੱਛੀ ਪਾਲਣੀ ਨਹੀਂ ਜਾਂ ਕੁਝ ਵੀ ਕਰਨਾ, ਵੱਛੀ ਵੱਛਾ ਕੱਟੀ ਕੱਟਾ ਪਾਲਾਂਗੇ ਨਾ ਤੇ ਆਉਣ ਵਾਲੀ ਜਨਰੇਸ਼ਨ ਰਹੂਗੀ ਤੇ ਬੱਚੇ ਹੋਣਗੇ ਤੇ ਸਾਨੂੰ ਮਾਲ ਮਿਲਦਾ ਜਾਊਗਾ।
ਪਾਲਾਂਗੇ। ਬਿਲਕੁਲ ਜੀ।
ਤੇ ਗਾੜੀ ਤੁਸੀਂ ਇੰਪੋਰਟਡ ਸੀਮਨ ਲਵਾਓਗੇ ਤਾਂ ਤੁਹਾਡੇ ਬੱਚੇ ਦਾ ਡੀਐਨਏ ਹੋਊਗਾ ਤੇ ਆਉਣ ਵਾਲਾ ਮਤਲਬ ਸਮੇਂ ਦੇ ਵਿੱਚ ਜਿੰਨੇ ਦੀ ਮਰਜ਼ੀ ਵੇਚ ਲਓ, ਕਿਉਂਕਿ ਜੇ ਡੀਐਨਏ ਕਰਕੇ ਕੋਈ ਬੱਚਾ ਵੇਚਦੇ ਤੈਨੂੰ ਪਤਾ ਕਿੰਨੇ ਕਿੰਨੇ ਦੇ ਬੱਚੇ ਵਿਕਣ ਡਏ।
ਹਾਂਜੀ ਹਾਂਜੀ। ਬਿਲਕੁਲ ਜੀ,
ਉਹ ਪਿੰਦੀ ਸਿੰਧੂ ਦਾ ਫਾਰਮ ਵਾਲੇ ਦਾ ਵੇਂਦੇ ਆਪਾਂ ਵੀਡੀਓ, ਉਹਦੀਆਂ ਬੱਚੇ ਪੇਟ 'ਚ ਵਿਕ ਜਾਂਦੇ ਹੈ।
ਬਿਲਕੁਲ ਫੌਜੀ ਸਾਹਿਬ ਲੈ। ਹਾਂਜੀ ਹਾਂਜੀ। ਵੇਖਦੇ ਵੇਖਦੇ ਜੀ, ਵੇਖਦੇ।
ਤੇ ਮਾਲ ਚਲੋ ਸਾਫ ਸੁਥਰਾ ਰੱਖੋ। ਬਾਕੀ ਗੱਲਾਂ ਬਾਤਾਂ ਜ਼ਿਆਦਾ ਲੰਮੀਆਂ ਨਾ ਕਰੀਆਂ, ਤੈਨੂੰ ਬੜਾ ਹਨੇਰਾ ਮੇਰੇ ਕੋਲ ਬੜੀਆਂ।
ਟਰੈਕਟਰ ਸਾਹਿਬ ਫੌਜੀ ਲਿਆ ਨਾਲ ਵਧਾਈਆਂ ਦੋਨੇ ਦੀਆਂ।
ਸੰਦੀਪ ਟਰੈਕ ਟਰੈਕਟਰ ਸੰਦੀਪ ਸਿੰਘ ਮੈਂ ਨਹੀਂ ਲਿਆ, ਮੈਨੂੰ ਨਾ ਤੇ ਕੋਈ ਟਰੈਕਟਰ ਲੈ ਕੇ ਦੇਤਾ, ਨੰਬਰ ਤੇਰੇ ਪਿੰਡ ਦਾ ਇਹ ਨਾ ਇੱਥੇ ਪੈਰਾਂ 'ਚ ਹੀ।
ਹਾਂਜੀ। ਇਹ ਫਿਰੋਜ਼ਪੁਰ ਦਾ ਨੰਬਰ ਹੈ ਜੀ। ਵਾਹ ਜੀ।
ਤੇ ਉਹ ਪ੍ਰਮਾਤਮਾ ਵੇਖ ਮੈਂ ਢਿੱਲਾ ਮੱਠਾ ਹਾਂ ਤੇ ਇੱਕ ਦਿਨ ਨਾ ਕਿਤੇ ਵੀਡੀਓ ਫੋਟੋ ਆਈਆਂ ਰਾਤ ਨੂੰ ਇੱਥੇ ਲਾ ਕੇ ਆਪਣੇ ਪਿੰਡ ਸਮੇਂ ਦਾ ਪਿੰਡ ਹੀ ਸਮਝ ਲਾ ਕੇ, ਇਹ ਫੌਜੀ ਨਹੀਂ ਗੋਸਣ ਵਾਲਾ, ਉਹਨੇ ਲੈ ਕੇ ਦਿੱਤਾ।
ਹਾਂਜੀ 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 ਹਾਂਜੀ। ਅੱਛਾ,
ਉਹਦੇ ਨਾਲ ਪਿਆਰ ਬੜਾ ਤੇ ਉਹਨੂੰ ਮੈਂ ਗੱਲ ਕੀਤੀ, ਉਹਦੇ ਭਰਾ ਨੇ ਮੁੜ ਕੇ ਫੋਟੋ ਪਾਈਆਂ ਤੇ ਅਗਲੇ ਨਹੀਂ ਅਗਲੇ ਦਿਨ ਸਵੇਰੇ ਨਹੀਂ ਉਹਨੇ ਮੇਰੇ ਕੋਲ ਨਾ ਕੋਈ ਲਿਆ ਨਾ ਦਿੱਤਾ।
ਹਾਂ, ਉਹ ਵਪਾਰ ਕਰਦੇ ਹੋ? ਨਹੀਂ, ਉਹ ਭਰਾ ਕਰਦਾ ਜੀ ਉਹਨਾਂ ਦਾ।
ਮਤਲਬ ਉਹਨੂੰ ਮੈਂ ਉੱਤੇ ਭਾਇਆ, ਮੈਂ ਕਿਹਾ ਆਪਣੀ ਤਸੱਲੀ ਕਰ ਲੈ ਸੰਦੀਪ ਸਿੰਘ। ਉਹਨੇ ਆਹ ਟਰੈਕਟਰ ਇੱਕ ਨੰਬਰ ਦਾ ਮੇਰੇ ਗੁਆਂਢ ਚੱਲਿਆ, ਮੈਂ ਨਹੀਂ ਉੱਤੇ ਚੜ੍ਹ ਕੇ ਵੇ ਪੰਜ ਸੌ ਪਚਾਸੀ ਤੇ ਬਹੁਤ ਵਧੀਆ ਟਰੈਕਟਰ।
ਹਾਂ, ਪੰਜ ਸੌ ਪਝੱਤਰ ਹੋਊ ਨਾ? ਪਚਾਸੀ।
ਚਲੋ ਪੈਸਿਆਂ ਦੀ ਨਹੀਂ ਕੋਈ ਗੱਲ, ਲੈਣਾ ਪਿਆ ਮਜਬੂਰੀ ਸੀ ਕੋਈ ਉਹ ਵੀ ਵੀ ਮਤਲਬ ਉਦੋਂ ਵੇਚਿਆ ਵੀ ਵਾਹੀ ਨਹੀਂ ਕਰਨੀ, ਹੁਣ ਚਲੋ ਮਹਾਰਾਜ ਦੀ ਕਿਰਪਾ ਨਾਲ ਬੰਦਾ ਵੀ ਹੈਗਾ ਤੇ ਸਰਕਲ ਚੱਲ ਗਿਆ, ਵਾਹੀ ਵਾਲਾ ਹੈਗਾ ਤੇ ਫਿਰ ਫਿਰ ਸਾਰਾ ਸਿਸਟਮ ਨਾਲ ਜਾਵੇ, ਚਲੋ ਵਾਹੀ ਤੋਂ ਬਿਨਾਂ ਵੀ ਸਰਦਾ, ਇਹ ਗੱਲ ਇਹ ਆ।
ਚਲੋ ਵਧੀਆ ਹੋ ਗਿਆ। ਹਾਂਜੀ ਹਾਂਜੀ। ਹਾਂ ਆ ਚਲੋ ਕੋਈ ਗੱਲ ਨਹੀਂ। ਬਿਲਕੁਲ ਜੀ।
ਤੇ ਦੇਣ ਵਾਲਾ ਪਰਮਾਤਮਾ ਹੀ, ਮੈਂ ਤੇ ਆਸ ਵੀ ਨਹੀਂ ਕੀਤੀ।
ਚਲੋ ਆ ਜਾਓ ਜੀ, ਲਿਆ ਦਿਓ। ਬਿਲਕੁਲ।
ਬਾਕੀ ਸੰਦੀਪ ਸਿੰਘ ਪਿੰਡ ਆਪਣਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਥਰੀਏਵਾਲ ਚੌਂਕ।
ਹਾਂਜੀ ਨਹੀਂ। ਹਾਂਜੀ, ਠੀਕ ਹੈ।
ਤੇ ਜਿਹੜਾ ਵੀ ਭੈਣ ਭਰਾ ਕੋਈ ਮਤਲਬ ਫੋਨ ਕਰੂਗਾ ਤੇ ਲੋਕੇਸ਼ਨ ਮੰਗਾਊਗਾ, ਫੋਨ ਤੇ ਮੈਂ ਲੋਕੇਸ਼ਨ ਪਾ ਦੂੰਗਾ, ਤੇ ਫੋਨ ਕਰਕੇ ਆਉਣਾ ਨਾ ਤੇ ਮੈਂ ਕਿਸੇ ਨੂੰ ਕਹਿੰਦਾ ਵੀ ਬਿਨਾਂ ਫੋਨ ਤੋਂ ਆਓ, ਕਿਉਂਕਿ ਫੋਨ ਕਰਕੇ ਆਓ ਮਾਲ ਹੋਵੇ ਤੇ ਫੇਰ ਹੀ ਫਾਇਦਾ ਹੁੰਦਾ, ਆਉਣ ਦਾ ਫਾਇਦਾ ਕੋਈ ਨਹੀਂ।
ਹਾਂਜੀ, ਬਸ ਠੀਕ ਹੈ। ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਫਿਰ ਸਰ ਸੂਈ ਆ?
ਇਹ ਸੂਈ ਸੰਦੀਪ ਸਿੰਘ ਤਾਜੀ ਬਿਲਕੁਲ, ਨਾੜੂ ਵਿਖਾ ਦੇਣਾ ਬੱਚੇ ਦਾ, ਗਿੱਲੇ ਨਾੜੂ ਤੇ ਆ, ਦੋਵਾਂ ਤਿੰਨਾਂ ਦਿਨਾਂ ਦੀ ਸੂਈ ਆ।
ਹਾਂਜੀ। ਹੂੰ ਹੂੰ।
ਬੱਚੀ ਵਿਖਾ ਦਿੰਦੇ ਮੁੜ ਕੇ ਤੇ ਗਾਂ ਵੇਖ ਲਾ।
ਹਾਂਜੀ।
ਹੈਂ
ਗਾਂ ਤਾਂ ਫੁਰਸਤ ਦਿਖੀ ਜਾਂਦੀ ਜੀ।
ਹੈਂ ਕੀ ਆਂਦਾ ਫਿਰ, ਆ ਗਿਆ ਫੌਜੀ, ਹੈਂ ਆ ਗਿਆ ਫੌਜੀ। ਫੌਜੀਆਂ ਦਾ ਕੰਮ ਹੀ ਏਦਾਂ ਦੇ ਹੁੰਦੇ ਪੁੱਠੇ ਜੇ।
ਇੱਕ ਮੈਂ ਕੱਲ ਵੀਡੀਓ ਬਣਾ ਕੇ ਜਿੱਥੇ ਕੋਟਲਾ ਸਫਰ, ਉਹ ਵੀ ਫੌਜੀ ਸਾਹਿਬ ਹੀ ਆ।
ਆ ਅੱਛਾ ਕੋਲਠਾ ਮੈਂ ਵੇਖੀ ਫੌਜੀ ਫੜੇ ਫੌਜੀ ਹੋ ਗਏ ਤੇਰੇ ਕੋਲ
ਮੈਂ ਕਿਹਾ, ਮੈਂ ਉਹ ਕਹੀ ਜਾਂਦਾ ਸੀ ਕਿ ਫੌਜੀ ਸਾਹਿਬ ਜਦੋਂ ਰਿਟਾਇਰਮੈਂਟ ਲੈਣੀ ਹੁੰਦੀ ਸੀ ਤੇ ਵਪਾਰ ਹੀ ਕਰਨਾ।
ਮੂੰਹ ਵਿਖਾ ਬੜਾ ਵੱਛੀ ਦਾ। ਸਾਰੇ ਫੌਜੀ ਨੇ ਆ ਕੇ ਜਾਨਵਰ ਰੱਖਣਾ ਹੁੰਦਾ, ਹਰ ਇੱਕ ਫੌਜੀ ਨੇ।
ਹਾਂ, ਰੱਖਣਾ ਹੁੰਦਾ। ਹਾਂ,
ਤੇ ਨਰੈਣੋ ਭੌੜਾ ਮਾਰੀ ਪੁੱਤ
ਘੱਟੋ ਘੱਟ ਮੇਰੇ ਹਿਸਾਬ ਨਾਲ ਨਾ ਹਜੇ ਤੀਹ ਮਨਾ ਸਾਈਡ ਤੇ ਲੱਗੇ ਉਹਨਾਂ ਨੇ ਹਜੇ ਕੰਮ ਕਰਨਾ ਜੇ ਫੌਜੀ ਨੇ ਆ ਕੇ।
ਘੁਮਾ ਦੇ ਮਾੜੀ ਜੀ ਵੱਛੀ ਇੱਕ ਵਾਰੀ। ਤੇ ਸੰਦੀਪ ਜੀ ਜਿਹੜਾ ਫੌਜੀ ਬੰਦਾ ਤੇ ਹੁਣ ਜਿੰਨੇ ਅਮਰੀਕਾ ਕੈਨੇਡਾ ਤੋਂ ਆਉਣੇ ਨਾ, ਸਭ ਇੱਥੇ ਫਾਰਮ ਖੋਲ੍ਹਣੇ, ਕਿਉਂਕਿ ਜੱਟ ਦਾ ਪੁੱਤ ਕਰੂਗੀ।
ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ, ਕਰਨਾ ਕੀ ਹੈ ਜੀ।
ਅਖੀਰੀ ਸਾਨੂੰ ਆਉਣਾ ਪਿਆ ਵਾਪਸ। ਹੁਣ ਵੇਖ ਲਾ ਮੁੰਡੇ ਆਉਣ ਡੇ ਤੇ ਮੈਨੂੰ ਫੋਨ ਕਰਦੇ ਆ, ਭਾਈ ਜੀ ਆਪਾਂ ਨਵਾਂ ਕੰਮ ਸ਼ੁਰੂ ਕਰਨਾ, ਤੇ ਅਸੀਂ ਉਹਨਾਂ ਨੂੰ ਆਖੀਦਾ ਵੀ ਭਾਈ ਆਪਣੀ ਮਰਜ਼ੀ ਕਰੋ।
ਹਾਂ,
ਵੇਖੋ ਨਵਾਂ ਕੰਮ ਸੰਦੀਪ ਸਿੰਘ ਪਹਿਲਾਂ ਇਹ ਕਿਤੇ ਸੌਖਾ ਪਿਆ, ਤੈਨੂੰ ਪਤਾ ਇਹ ਪਰੀਆਂ ਜਿਹੜੀਆਂ ਸਾਂਭਣੀਆਂ ਨਾ ਬੜੀਆਂ ਔਖੀਆਂ।
ਨਾ ਨਾ ਜੀ ਨਾ। ਬਿਲਕੁਲ ਬਿਲਕੁਲ
ਇਹ ਤੇ ਮਹਾਰਾਜ ਹੀ ਆ ਕਿਸੇ ਦੇ ਘਰ ਲੈ ਆਉਂਦਾ,
ਬਿਲਕੁਲ ਫੌਜੀ ਸਾਹਿਬ, ਬਿਲਕੁਲ।
ਕਰਮਾਂ ਵਾਲਿਆਂ ਦੇ ਲੀੜਿਆਂ ਨੂੰ ਗੋਹਾ ਲੱਗਦਾ ਈ।
ਇਹ ਨਾੜੂ ਵਿਖਾ ਦਈਏ ਮਾੜਾ ਜਿਹਾ ਬੱਚੇ ਦਾ।
ਵਿਖਾ ਨਹੀਂ ਵੱਛੀ ਹੈਗੀ ਨਾ।
ਇਹ ਵੱਛੀ ਮਗਰ ਕਾਲੇ ਰੰਗ 'ਚ ਆ, ਕੋਈ ਜਰਸੀ ਸਮਝ ਲੈ, ਕੋਈ ਐਚ ਐਫ ਹੈ ਨਾੜੂ।
ਲੈ ਬਿਲਕੁਲ ਜੀ ਬਿਲਕੁਲ।
ਨਾੜੂ ਅਜੇ ਹੈਗਾ ਜੇ ਤੇ ਮੁੜ ਕੇ ਦਾ ਪਤਾ ਨਹੀਂ ਹੁੰਦਾ ਘੜੀ ਦਾ ਵੀ ਹੈ।
ਹੂੰ ਹੂੰ ਹੂੰ।
ਸੰਦੀਪ ਜੀ ਮੁੱਲ ਬਹੁਤੇ ਨਹੀਂ ਪਾਉਣੇ, ਠੀਕ ਆ, ਕਿਉਂਕਿ ਰੇਟ ਤੇ ਬੜੇ ਆ। ਆਪਾਂ ਵੱਛੀ ਦਾ ਮੁੱਲ ਕਰਦੇ ਸੰਦੀਪ ਸਿੰਘ ਸੱਠ ਵੀ ਕਰ ਲਈਏ ਤਾਂ ਵੀ ਵਿਕ ਜਾਣੀ। ਦੁੱਧ ਦਸ ਬਾਰਾਂ ਬਾਰਾਂ ਕਿਲੋ ਬੋਲਾ ਹੋਊ, ਚੌਦਾਂ ਹੋਊ ਮੈਂ ਨਹੀਂ ਕਹਿ ਸਕਦਾ।
ਹਾਂਜੀ
ਤੇ ਆਪਾਂ ਚਲੋ ਅੱਜ ਹੀ ਆਈ ਆਪਣੇ ਕੋਲ ਵੀ, ਤੇ ਆਪਾਂ ਕਹੀਏ ਵੀ ਬਾਰਾਂ ਕੁ ਕਿਲੋ ਲਾਵੇ, ਲੇਵੇ ਵੱਲੋਂ ਤੇ ਵੀਹ ਕਹਿ ਦਾਂ ਤੇ ਚੱਲ ਜਾਂਦਾ, ਚੱਲਦਾ ਨਾ, ਪਰ ਆਪਾਂ ਕਹਿੰਦੇ ਵੀ ਬਾਰਾਂ ਚੌਦਾਂ ਕਿਲੋ ਹੀ ਆ।
ਹਾਂਜੀ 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 ਬਿਲਕੁਲ।
ਹੈਂ ਇਹਦੀ ਸੁੰਦੀ ਦੀ ਵੀਡੀਓ ਵੀ ਹੈਗੀ, ਜੇ ਕਿਸੇ ਨੂੰ ਸ਼ੱਕ ਹੋਏ ਵੀ ਟਾਈਮ ਲੱਗਾ ਗਾਂ ਨੂੰ ਤੇ ਮੈਂ ਸੁੰਦੀ ਦੀ ਵੀਡੀਓ ਪਾ ਦੂੰ, ਉਹਦੇ 'ਚ ਪਤਾ ਲੱਗ ਜੂ ਵੀ ਗਾਂ ਨੇ ਲੇਵਾ ਇੰਨਾ ਹੀ ਕਿ ਘੱਟ ਸੀ, ਉਦੋਂ ਤਾਂ ਨਹੀਂ ਟਾਈਮ ਲੱਗ ਗਿਆ ਜਦੋਂ ਅਜੇ ਸੂਣ ਡਈ।
ਹੂੰ ਬਿਲਕੁਲ ਬਿਲਕੁਲ ਜੀ। ਹਾਂਜੀ
ਨਹੀਂ ਜੀ ਮੁੱਲ ਹੈਗਾ ਸੱਠ, ਪਚਵੰਜਾ ਦੀ ਦੇ ਦਈਏ,
ਕਰ ਦਿਓ ਜਿੰਨਾ ਮਰਜ਼ੀ ਛੋੜ, ਚਲੋ ਹਜ਼ਾਰ ਕਰ ਦਿਓ।
ਜਿੰਨੀ ਤੂੰ ਕਰਨੀ ਨਾ ਯਾਰ, ਇੱਥੇ ਨਹੀਂ ਹਜ਼ਾਰ ਵਾਲਾ ਕੰਮ, ਪੰਜਾਹ ਦੀ ਵੈਟ ਦੇਣੀ, ਉਹ ਚੋਂ ਵੀ ਛੋਟ ਕਰਨੀ ਹੈ ਗੱਲ ਦਊ ਕੋਈ।
ਅੱਛਾ ਠੀਕ ਆ, ਲੈ ਬਸ ਠੀਕ ਹੈ ਫਿਰ। ਨਹੀਂ ਠੀਕ ਹੈ ਨਹੀਂ ਬਿਲਕੁਲ।
ਤੇ ਵੱਛੀ ਸੰਦੀਪ ਸਿੰਘ ਮੈਂ ਜਿਹੜੀਆਂ ਗੱਪਾਂ ਫਿਰ ਆ ਜਾਂਦੀ ਗੱਲ ਥੋੜ੍ਹੀ ਜਿਹੀ ਗੁੱਸਾ ਕਰਨ ਵਾਲੀ, ਇਹ ਲੇਵੇ ਦੇ ਹਿਸਾਬ ਨਾਲ ਵੇਖ, ਲੇਵਾ ਵੇਖ ਲੈ ਕਿੱਧਰ ਨੂੰ ਜਾਂਦਾ।
ਹੂੰ ਨਹੀਂ ਠੀਕ ਠੀਕ ਹੈ ਜੀ, ਠੀਕ ਹੈ ਠੀਕ।
ਤੇ ਵੱਛੀ ਮੈਂ ਕਹਿੰਦਾ ਵੀ ਇਹਨੇ ਤੀਹ ਕਿਲੋ ਦੇਣਾ, ਪੰਜੀ ਦੇਣਾ ਸੰਦੀਪ ਸਿੰਘ ਦੁੱਧ ਦੇਣਾ ਇਹਨੇ ਪੰਦਰਾਂ ਕਿਲੋ ਅਠਾਰਾਂ ਕਿਲੋ।
ਪੰਦਰਾਂ
ਝੂਠ ਮਾਰਿਆ ਜਰਾ ਇਹ ਵੀ ਛੇਤੀ ਵਿਕ ਜੂਗੀ, ਇਦਾਂ ਘੰਟਾ ਬਾਅਦ ਬਾਅਦ ਚ ਵਿਕ ਜੂ ਹੈ, ਤੇ ਲਾਮਾ ਘੱਟ ਹੋਣੇ ਤੇ ਕੋਈ ਚੌਦਾਂ ਹੋਵੇ ਬਾਰਾਂ ਹੋਵੇ, ਇੰਨਾ ਕੁ ਬੋਲਾ ਜੇ।
ਬਿਲਕੁਲ ਬਿਲਕੁਲ ਜੀ। ਚਲੋ ਤੇ ਆ ਅੱਛਾ ਗੱਭਣ।
ਆਹ ਵੱਛੀ ਸੰਦੀਪ ਸਿੰਘ ਸੂਣ ਵਾਲੀ ਆ, ਗੱਭਣ ਵੱਛੀ ਆ, ਪਾਉਣੀ ਤੇ ਨਹੀਂ ਵੀਡੀਓ 'ਚ, ਤੇ ਵੱਛੀ ਪਾਉਣ ਦਾ ਕਾਰਨ ਇਹ ਵੀ ਹੁਣ ਆਈ ਆ ਤੇ ਇੱਕ ਸੋਹਣੀ ਸਾਣੀ ਆ।
ਹੂੰ ਹੂੰ
ਮੈਂ ਕਿਹਾ ਚੱਲ ਫੌਜੀ ਸਾਹਿਬ ਫੇਰ ਲੋਕੀ ਆਖਣਗੇ ਫੌਜੀ ਫੇਰ ਕਾਲੀਆਂ ਹੀ ਲੈ ਆ, ਕੋਈ ਡੱਬੀ ਡੁੱਬੀ ਹੈ ਹੀ ਨਹੀਂ।
ਹਾਂ ਹਾਂ ਹਾਂਜੀ ਹਾਂਜੀ।
ਉਹਦਾ ਮੇਰਾ ਇਰਾਦਾ ਸੀ ਵੀ ਇਹਨੂੰ ਸਾਂਭ ਲਈਏ ਚਾਰ ਕੁ ਦਿਨ, ਕਿਉਂਕਿ ਅਜੇ ਵੱਛੀ ਕੱਚੀ ਦਸ ਪੰਦਰਾਂ ਦਿਨ। ਚੱਲ ਪੁੱਤ ਚੱਲ ਚੱਲ ਓਏ।
ਪੁੱਛਦਾ ਕਿੰਨਾ ਕਰਦੀ ਦੁੱਧ ਤੁਹਾਡੇ ਤੁਹਾਨੂੰ?
ਸੰਦੀਪ ਸਿੰਘ ਪਹਿਲੇ ਸੂਏ ਦਾ ਉਹ ਆਂਦੇ ਪੰਜੀ ਛੱਬੀ ਕਿਲੋ, ਤੇ ਮਿਲਕ ਵੇਨ ਚ ਤੂੰ ਉੱਤੇ ਨਾੜਾਂ ਬਹਾਨੇ ਤੇ ਚਲੋ ਅਜੇ ਭਰਿਆ ਨਹੀਂ ਵੱਛੀ ਨੇ, ਇੱਧਰ ਵੇਖ ਭਰਨ ਤੋਂ ਬਗੈਰ ਆਵੇ ਨਾੜਾਂ ਹੈ, ਮਤਲਬ ਵੱਛੀ ਨੇ ਫੁੱਲ ਤੇ ਉਧਰ ਮਤਲਬ ਇਹ ਚ ਕੋਈ ਬਰੀਡ ਚ ਨਹੀਂ ਕੋਈ ਨੁਕਸ ਕੱਢ ਸਕਦਾ।
ਹਾਂ ਹੂੰ ਬਿਲਕੁਲ ਜੀ। ਹਾਂ ਬੋਦੀ ਵਾਲੇ। ਹਾਂ ਹਾਂ ਇਹਦੇ
ਇਹਨੂੰ ਡੈਨਮਾਰਕ ਕਹਿ ਲਓ, ਇਹਨੂੰ ਐਚ ਐਫ ਕਹਿ ਲਓ, ਇਹਨੂੰ ਪੈਂਪਰ ਕਹਿ ਲਓ, ਟੈਂਪਰ ਕਹਿ ਲਓ, ਆਪਾਂ ਨੂੰ ਨਹੀਂ ਜੇ ਪਤਾ ਇਹ ਕੌਣ ਆ ਹਨਾ।
ਆ ਜਿਹੜੀ ਮਰਜ਼ੀ ਕਹਿ ਦੋ ਗਰਲੈਂਡਰ।
ਨਾ ਇਹਦੇ ਅੰਦਰ ਜਿਹੜਾ ਬੱਚਾ ਉਹਦਾ ਪਤਾ ਜੇ, ਜਿਹੜੀ ਗੱਲ ਵੀ ਸੈਕਸ ਸੀਮਨ ਲੱਗਾ ਜੇ ਇਹਨੂੰ ਮੈਨੂੰ ਨਹੀਂ ਪਤਾ ਭਾਈ, ਉਹਨਾਂ ਜੇ ਗਾਂ ਕਿਸੇ ਨੇ ਚੰਗੀ ਰੱਖੀ ਚੰਗਾ ਹੀ ਸੀਮਨ ਲਵਾਇਆ ਉਹ।
ਹਾਂਜੀ ਹਾਂਜੀ ਬਿਲਕੁਲ
ਘੁਮਾ ਦੇ ਪੁੱਤ, ਘੁਮਾ ਦੇ, ਘੁਮਾ ਦੇ ਮਾੜੀ ਜੀ ਜਿਹੜੀ ਦਵਾ ਦੇ।
ਬਿਲਕੁਲ।
ਤੇ ਵੱਛੀ 'ਚ ਕੋਈ ਕਾਜ ਨਹੀਂ ਸੰਦੀਪ ਸਿੰਘ, ਮੇਰੇ ਖਿਆਲ ਨਾਲ ਮੈਂ ਨਾ ਇਹ ਮੂੰਹ ਥੋੜ੍ਹਾ ਜਿਹਾ ਤੂੰ ਹੀ ਭਾਵੇਂ ਵੇਖ ਲਾ, ਟੱਕਰ ਮਾਰ ਕੇ ਗਾਂ ਮੂੰਹ ਘੱਟ ਫੜਾਉਣ ਡਈ ਆ, ਇਹ ਰਹੀ ਥੋੜ੍ਹੀ ਜਿਹੀ ਖੁੱਲੀ ਖਾਲੀ।
ਹਾਂਜੀ ਹਾਂਜੀ ਆ ਜਾਓ ਜੀ ਆ ਜਾਓ।
ਅੱਛਾ ਜੇ ਤੇ ਵੱਛੀ 'ਚ ਕੋਈ ਕਾਜ ਆ ਤੇ ਦੱਸ ਹੈਂ ਹੈ ਚੀਜ਼ ਤੋਹਫਾ ਕਿ ਨਹੀਂ ਤੋਹਫਾ, ਤੇ ਕਿੰਨੇ ਕੁ ਦੀ ਦੇ ਦਈਏ
ਹੂੰ ਹੂੰ ਨਹੀਂ ਠੀਕ ਆ, ਸੋਹਣੀ ਬੈੜ ਹੈ ਜੀ ਬਿਲਕੁਲ। ਤੋਹ ਤੋਹਫਾ ਹੀ ਪੁੱਛਦਾ ਬਸ ਹੁਣ ਤੁਸੀਂ ਉਹ ਕੁਛ ਮੁੱਲ ਨਹੀਂ ਕੀਤਾ ਫਿਰ ਇਹਦਾ ਵੀ ਕੀ ਕਰਨਾ।
ਹੈਂ? ਨਹੀਂ ਨਹੀਂ ਇਹਦਾ ਤੇ ਹੁਣ ਮੁੱਲ ਦੱਸ, ਤੂੰ ਦੱਸ ਦੇ ਵੀ ਵੱਛੀ ਅਸਲੀ ਉਹਦਾ ਕਿੰਨੇ ਰੁਪਈਆਂ ਦੀ ਹੋਊ ਹੈਂ?
ਨਹੀਂ ਹੁੰਦਾ ਇਹ ਤੁਸੀਂ ਦੱਸਣਾ।
ਦੀਪ ਸਿੰਘ ਵੇਖ ਲਾ, ਉੱਤੇ ਹੱਥ ਫੇਰਿਆ ਐ ਤਿਲਕਦਾ ਫਿਰਦਾ। ਤੇ ਪੰਜ ਪਸਲੀਆਂ ਦੇ ਦੀਆਂ, ਤਿੰਨ ਪਸਲੀਆਂ ਦੇਖਣ ਤੇ ਡੰਗਰ ਪਾਸ ਆ।
ਅੱਛਾ ਅੱਛਾ ਜੀ।
ਇਹ ਵੀ ਇੱਕ ਜਿਹੜਾ ਕਾਨੂੰਨ ਹੈ ਅਸਲੀ ਵੀ ਤਿੰਨ ਪਸਲੀਆਂ ਦਿਖੇ ਤੇ ਫੇਰ ਗਾਈ ਮਹੀਂ ਦੁੱਧ ਵਾਲੀ ਹੁੰਦੀ ਆ, ਤੇ ਇਹਦੀਆਂ ਪੰਜ ਦੀਦੀਆਂ। ਚਲੋ ਉਹ ਗੱਲਾਂ ਆਪਾਂ ਨੂੰ ਪਤਾ ਨਹੀਂ, ਨੌਲੇਜ ਨਹੀਂ ਇੰਨੀ।
ਹਾਂਜੀ ਹਾਂਜੀ,
ਬਾਕੀ ਆ ਬੇਟੇ ਢਿੱਲਾਂ ਢੁਲਾਂ ਮਤਲਬ ਇਹ ਪੱਟਣੇ ਆਉਣੀ ਫੇਰ ਹੀ ਬਣਨੀ ਸੋਹਣੀ ਆ।
ਬਿਲਕੁਲ ਜੀ, ਬਿਲਕੁਲ।
ਦੀਪ ਸਿੰਘ ਮੁੱਲ ਭਾਵੇਂ ਲੱਖ ਵੀ ਕਰ ਲਈਏ ਤਾਂ ਵੀ ਚੱਲ ਜਾਂਦਾ।
ਹਾਂ,
ਵੇਖ ਓਏ ਮੂੰਹ ਬੜਾ ਔਖਾ ਫੜਾਉਂਦੀ ਵੀ ਇਹੋ ਜਿਹੀਆਂ ਚੀਜ਼ਾਂ ਨਾ ਦੀਪ ਸਿੰਘ ਗੱਲ ਆ ਜਾਂਦੀ, ਕੋਈ ਬੰਦਾ ਕਹਿੰਦਾ ਵੀ ਰੁਪਈਏ ਮੁੱਕਦੇ ਨਹੀਂ ਮਿਲਦੀਆਂ।
ਨਹੀਂ ਮਿਲਦੇ।
ਆ ਵੇ ਹੈ ਚੀਜ਼ ਕਿ ਨਹੀਂ?
ਹਾਂਜੀ ਹਾਂਜੀ,
ਤੇ ਮੁੱਲ ਸੰਦੀਪ ਸਿੰਘ ਦਾ ਕਰ ਲਈਏ ਆਪਾਂ ਅੱਸੀ ਹਜ਼ਾਰ ਕਰ ਲਈਏ।
ਕਰ ਦਿਓ ਬਸ, ਠੀਕ ਆ।
ਨਹੀਂ ਤੂੰ ਹੁਣ ਜੋ ਛੋੜ ਕਰ ਨਾ ਇੱਥੇ ਤੂੰ ਕਰ ਪਝੱਤਰ ਦੀ, ਪਝੱਤਰ ਦੀ, ਪਝੱਤਰ ਦੀ, ਬਹੱਤਰ ਹਜ਼ਾਰ ਦੀ ਵੈੜ ਦੇਣੀ, ਉਹ 'ਚੋਂ ਵੀ ਛੋੜ ਕਰੂੰ।
ਜੋ ਛੱਡ ਆਪੇ ਦੱਸ ਦੇ। ਚਲੋ ਪੰਜ ਜਾਣ ਦਿਓ। ਹੂੰ, ਹਾਂਜੀ, ਚਲੋ ਬਸ ਠੀਕ ਆ, ਬਸ ਠੀਕ, ਚੱਲਣ ਦਿਓ ਜੀ।
ਖੁਸ਼ ਆ? ਹੈਂ? ਤੇ ਗਾਵਾਂ ਵੇਖ ਲਾ, ਇਹ ਨਹੀਂ ਪੈਣੀਆਂ ਇੰਨੀਆਂ।
ਖੁਸ਼ ਹੀ ਖੁਸ਼। ਨਹੀਂ, ਵੱਡੀ ਵੱਡੀਆਂ ਵਹਿੜਾਂ ਜੀ, ਵੱਡੀਆਂ ਵਹਿੜਾਂ, ਵੱਡੀਆਂ ਵਹਿੜਾਂ।
ਹੈਂ? ਓਏ ਹੋਏ ਡਰ ਗਈ, ਡਰ ਗਈ ਪੁੱਤ, ਡਰ ਗਈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਡਰ ਗਈ ਵਸ਼ੀ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੀਪ ਸਿੰਘ ਇਹ ਜਰਸੀ ਕ੍ਰੋਸ ਆ, ਇਹ ਗੱਬਣ ਸੰਦੀਪ ਜੀ।
ਇਹ ਵੀ ਕੱਪਣੀ ਆ।
ਇੱਕ ਮਿੰਟ ਪੁੱਤ ਓਏ, ਖਲੋ ਜਾ, ਖਲੋ ਜਾ ਰਾਜੇ, ਇਹ ਖਲੋ ਜਾ, ਖਲੋ, ਡੰਡਾ ਰੱਖ ਲਈਏ, ਰੁਕ ਜਾ, ਡੰਡਾ ਰੱਖ ਦਈਏ, ਵੇਖੀ ਰੁਕ ਜੀ, ਪੱਗ ਤੋਂ ਪਤਾ ਨਹੀਂ ਡਰ ਗਈ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਬਿਲਕੁਲ ਜੀ।
ਆ ਵੇ ਖਲੋ ਪੁੱਤ ਖਲੋ, ਇਹ ਨਹੀਂ ਆਪਾਂ ਗਰਮ ਤੇ ਗਾਂ ਦੇ ਗਾਹਕ ਹੀ ਨਹੀਂ ਹੈਗਾ, ਲੈ ਭਾਵੇਂ ਥੱਲੇ ਲੰਘ ਜੀਏ।
ਹਾਂ ਹਾਂ,
ਠੀਕ ਆ, ਜਰਸੀ ਪਿਓਰ ਚ ਆ ਜਾਂਦੀ ਜਾਂ ਮਿਕਸ ਚ ਆ ਜਾਂਦੀ, ਮੈਨੂੰ ਇਹਦੇ ਬਾਰੇ ਨੌਲੇਜ ਘੱਟ ਹੀ ਆ, ਪਰ ਕੱਦ ਵੇਖ ਲਾ ਗਾਂ ਦਾ ਕਿੱਡਾ ਹੈ, ਮਤਲਬ ਫੁੱਲ ਫੁੱਲ ਹੈਡ ਵਾਲੀ ਵਹਿੜ ਆ।
ਨਹੀਂ ਠੀਕ ਹੈ ਜੀ। ਹਾਂ, ਕਾਹਦਾ ਦੱਸੀ ਜਾਣਾ ਫੌਜੀ ਸਾਹਿਬ।
ਹੈਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਬਾਕੀ ਅਜੇ ਗਾਂ ਸੰਦੀਪ ਸਾਹਿਬ ਫੁੱਲ ਭਖਣੀ, ਇਹਨੇ ਪਹਿਲੇ ਸੂਏ ਵੱਛੀ ਨੇ ਆਂਦੇ ਬਾਈ ਚੌਵੀ ਕਿਲੋ ਕੱਢਿਆ, ਪਰ ਆਪਾਂ ਕਹਿੰਦੇ ਐਰਕਾਂ ਵੀਹ ਕਿਲੋ ਦੇ ਦੇ ਲੀਟਰ ਵਾਲਾ, ਕੰਡੇ ਵਾਲਾ, ਤੇ ਬੜਾ ਵਾ।
ਹੂੰ ਹੂੰ, ਲੀਟਰ ਵਾਲਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਬਾਈ ਪੰਜੀ ਵੀ ਕਹਿ ਦੂੰ ਚੱਲ ਜਾਣਾ ਕੰਮ ਜਿੱਦਾਂ ਦਾ ਲੇਵਾ ਆ।
ਹਾਂਜੀ
ਤੇ ਕ੍ਰੋਸ ਆ ਇਹਨੂੰ, ਮਤਲਬ ਬਿਲਕੁਲ ਜਰਸੀ ਨਹੀਂ ਕਹਿ ਸਕਦੇ, ਥੋੜੀ ਬਹੁਤੀ ਸਾਹੀਵਾਲ ਅੰਗ।
ਹਾਂਜੀ ਹਾਂਜੀ, ਪੈ ਗਈ ਜੀ, ਪੈ ਗਈ ਆ। ਹਾਂਜੀ, ਪੈ ਗਈ।
ਸੰਦੀਪ ਜੀ ਇਹਨੂੰ ਆਪਾਂ ਜਰਸੀ ਪਿਓਰ ਕਹੀ ਜੀ, ਜਰਸੀ ਪਿਓਰ ਨਹੀਂ, ਥੋੜੀ ਮਿਕਸ ਆ, ਤੈਨੂੰ ਵੀ ਪਤਾ ਹੈਂ।
ਹਾਂਜੀ ਹਾਂਜੀ ਹਾਂਜੀ, ਮਿਕਸ ਮਿਕਸ ਜੀ, ਮਿਕਸ।
ਪਰ ਠੰਡੀ ਤੇ ਚੁਆਈ ਚੁਆਈ ਜੇ ਮੈਂ ਧਾਰਾਂ ਮਾਰਾਂ ਤੇ ਐ ਲੱਗੂ ਨਾ ਕੰਮ ਕੰਮ ਆਊ ਕੁੜੀ, ਇੰਨੀ ਪੋਲੀ ਤੇ ਐਡੀ ਮੋਟੀ ਧਾਰ।
ਅੱਛਾ, ਹਾਂ,
ਸੰਦੀਪ ਸਾਹਿਬ ਮਾਲ ਤੈਨੂੰ ਪਤਾ ਜੇ ਵਾਹਵਾ ਦਿਨਾਂ ਬਾਅਦ ਲਿਆ ਫਿਰ ਸਾਫ਼ ਹੀ ਲੈਣਾ ਪੈਂਦਾ ਵਾ, ਮਾੜਾ ਮਾਲ ਫਿਰ ਨਹੀਂ ਵਿਕਦਾ।
ਉਹ ਫਿਰ ਤੁਹਾਨੂੰ ਪਤਾ ਜੀ ਫਿਰ।
ਗਾਹਕ ਨਾ ਪੈਸੇ ਖਰਚ ਕੇ ਰਾਜੀ ਆ, ਮਾਲ ਚੰਗਾ ਲੱਭਦਾ।
ਹਾਂਜੀ ਫੌਜੀ ਸਾਹਿਬ।
ਸੰਦੀਪ ਸਾਹਿਬ ਹਾਈਟ ਵੇਖ ਲੈ ਇਹਦੀ, ਹੈਂ ਨਿੱਕੀ ਤੇ ਨਹੀਂ, ਹਾਈਟ ਵੱਲੋਂ ਤੇ ਕੋਈ ਕਮੀ ਨਹੀਂ।
ਨਹੀਂ, ਵੱਡੀ ਵਹਿੜਾ, ਵੱਡੀਆਂ ਵਹਿੜਾਂ। ਨਹੀਂ ਨਹੀਂ, ਨਾ ਨਾ ਜੀ।
ਤੇ ਜਿਹੜੀ ਗਾਂ ਵਾ ਨਾ ਆਪਾਂ ਇਹ ਦੇ ਦਈਏ ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਦੇ, ਬਿਲਕੁਲ।
ਠੀਕ ਆ, ਠੀਕ ਠੀਕ ਆ।
ਛੱਡ ਦਿਓ ਹੁਣ ਜਿੰਨਾ ਮਰਜ਼ੀ।
ਛੱਡੀ ਜਾ ਜਿੰਨੇ ਤੇਰੇ ਜਿੰਨੇ ਜਿੱਥੇ ਤੇਰਾ ਮਨ ਖੁਸ਼ ਹੋ ਗਿਆ ਨਾ, ਤੂੰ ਦੱਸ ਜਿੱਥੇ ਤੇਰਾ ਮਨ ਖੁਸ਼ ਹੋ ਜੇ ਨਾ ਯਾਰ, ਤੂੰ ਦੱਸੀ ਜਾ।
ਨਹੀਂ, ਤੁਸੀਂ ਤਾਂ ਆਪੇ ਦੱਸੀ, ਆਪ ਆਪ ਹੀ ਤੁਸੀਂ ਆਪੇ ਦੱਸ ਦਿਓ। ਨਹੀਂ ਨਹੀਂ, ਦੱਸ
ਪੰਜ ਮੈਂ ਛੱਡਿਆ, ਸੱਠ ਦੀ ਹੋ ਗਈ, ਹੁਣ ਤੂੰ ਕੀ ਛਡਾਉਣਾ ਈ?
ਸੱਠ ਹਜ਼ਾਰ ਦੇ ਚਲੋ ਪੰਜ ਹੀ ਜਾਣ ਪਚਵੰਜਾ ਹਜ਼ਾਰ ਦੇ।
ਹਾਂ ਤੂੰ ਕਿ ਪਚਵੰਜਾ ਜਾਣਦੀ ਆ, ਲੈ ਹੋਰ ਛੱਡਿਆ ਤੇਰੀ ਖਾਤਰ ਹਜ਼ਾਰ ਹੋਰ ਚੁਰੰਜਾ ਦੀ ਜਾਣਦੀ ਆ, ਹੋਰ ਛੱਡਣਾ ਈ ਬੜੇ ਆ, ਇਹ ਤੋਂ ਘੱਟ ਤੇ ਨਹੀਂ ਵਿਕ ਸਕਦੀ।
ਹਾਂਜੀ, ਚੱਲ ਜਾਣ। ਨਹੀਂ, ਬਸ ਠੀਕ ਹੈ, ਬਹੁਤ ਫੌਜੀ ਸਾਹਿਬ। ਨਹੀਂ ਨਹੀਂ
ਵੀਹ ਕਿਲੋ ਵਾਲੀ ਗਾਂ ਵਾ, ਘੱਟ ਵਾਲੀ ਨਹੀਂ, ਵੀਹ ਲੀਟਰ ਗਾਂ ਦੁੱਧ ਕੱਢੇਗੀ ਹੈਂ।
ਨਹੀਂ ਨਹੀਂ, ਵੈੜ ਵੈੜ ਨਹੀਂ, ਠੀਕ ਹੈ, ਵੈੜ ਵੀ ਬਹੁਤ ਚੰਗੀ ਹੈ ਜੀ।
ਤੇ ਚਵਾਈ ਮਤਲਬ ਬੰਦਾ ਜਿਹੜਾ ਖੜੂਗਾ ਵਾਕਿਆ ਆਖੂ, ਜਨਾਨੀ ਵੀ ਚਾਹੂ ਤੇ ਆਖੂ ਵੀਰਾ ਇਹੋ ਜਿਹੀ ਪੋਲੀ, ਮਤਲਬ ਮਜ਼ੇ ਵਾਲੀ, ਤੇ ਪੂਰੀ ਗਾਂ ਫਸ ਕੇ ਸੂ।
ਮੈਂ ਜੀ ਬਸ ਚਲੋ।
ਇਹ ਵੀ ਸੰਦੀਪ ਸਾਹਿਬ ਪਹਿਲਣ ਵੱਛੀ ਆ, ਨਹੀਂ ਸੂਈ ਕੱਲ ਦੀ, ਮਗਰ ਵੱਛੀ ਵੇਖ ਇਹਦੇ ਵੀ ਬਲੈਕ, ਇਹਨੇ ਨਾ ਵੱਛੀ ਆਹੋ ਇੱਕੋ ਟੀਕੇ ਦੀ ਆਵੇ ਨਾੜੂ, ਇਹ ਆਹ ਨਾੜੂ ਹੁਣ ਇਹਦਾ ਵੀ ਗਿੱਲਾ ਅਜੇ ਤੇ ਲਮਕਿਆ ਨਹੀਂ ਆਵੇ ਦਿਖਣ ਡਿਆ, ਤੇ ਬਿਲਕੁਲ ਤਾਜ਼ੀ ਸੰਦੀਪ ਜੀ।
ਇਹ ਵੀ ਗੱਭਣ। ਅੱਛਾ, ਰਹਿ ਲੈ ਦੇ ਇੱਕੋ ਟੀਕੇ ਭਰਾ ਨੇ, ਬੜੀ ਸੋਹਣੀ ਹੈ ਜੀ। ਹੂੰ, ਹਾਂਜੀ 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 ਹਾਂਜੀ। ਤੇ ਕਿੰਨਾ ਬੋਲਾ ਫੌਜੀ ਸਾਹਿਬ?
ਸੰਦੀਪ ਸਿੰਘ ਦਸ ਕੁ ਕਿਲੋ ਹੋਊਗਾ, ਝੂਠ ਝਾੜ ਵਾਲਾ ਭਾਵੇਂ ਪੰਦਰਾਂ ਹੀ ਕਹਿ ਦਾਂ।
ਹੂੰ ਹੂੰ,
ਕੱਲ੍ਹ ਹੀ ਸੂਈ, ਪਰ ਪਰਸੋਂ ਰਾਤ ਦੀ ਸੂਈ, ਕੱਲ੍ਹ ਦੀ ਦਿਹਾੜੀ ਲੰਘੀ ਆ। ਤੇ ਵੱਛੀ ਵੇਖ ਲਾ ਵੀ ਕਿੱਡੀ ਆ, ਥੋੜ੍ਹੀ ਜਿਹੀ ਵੱਛੀ ਨੇ ਨਾ ਅੱਜ ਪੱਠਾ ਨਹੀਂ ਖਾਧਾ, ਉੱਦਾਂ ਗਾਲੀ ਛਾਲਾ ਕਰਨ ਡਈ ਆ, ਪਰ ਖੁਸ਼ ਹੋ ਕੇ ਪੱਠਾ ਨਹੀਂ ਖਾਧਾ।
ਹਾਂਜੀ ਹਾਂਜੀ। ਅੱਛਾ, ਹਾਂਜੀ ਹਾਂਜੀ।
ਜਿੱਦਾਂ ਡੰਗਰ ਕੁੱਖ ਕੱਢੇ ਨਾ ਤੇ ਸੋਹਣਾ ਲੱਗਦਾ, ਤੇ ਬਾਕੀ ਲਿੱਸੀ ਨਹੀਂ ਆ, ਪੂਰੀ ਆਪਣੇ ਆਪ 'ਚ ਰਾਜੀ ਹੀ ਗਾਂ।
ਹੂੰ ਹੂੰ,
ਥੋੜ੍ਹਾ ਜਾਵੇ ਨਾ ਓਪਰਾ ਜਿਹਾ ਕਰਨ ਲਈ ਘਰੋਂ ਨਿਕਲੀ ਆ, ਉਹਦਾ ਕਰਕੇ ਘੁਮਾ ਦੇ ਪੁੱਤ ਮਾੜੀ ਜਿਹੀ।
ਹਾਂਜੀ ਹਾਂਜੀ।
ਇਹ ਵੀ ਜਰਸੀ ਸੰਦੀਪ ਸਿੰਘ ਲਾ ਲੇ, ਕੋਈ ਐਚ ਐਫ ਲਾ ਲੇ, ਕੋਈ ਸਾਹੀਵਾਲ ਲਾ ਲੇ, ਮਤਲਬ ਸਿੱਧੀ ਵੇਖ ਲਾ ਕਿੱਦੀ ਸਟ੍ਰੇਟ ਐ ਪੂਰੀ।
ਹੂੰ, ਨਹੀਂ ਠੀਕ ਹੈ ਜੀ।
ਲੈ ਪੁੱਤ ਲੈ ਘੁਮਾ ਕੇ ਕਰੀ ਗੇੜਾ ਲਵਾ ਦਿਆ ਕਰ ਇੱਕ ਵਾਰੀ, ਗੇੜੇ ਨਾਲ ਵੀ ਡੰਗਰ ਪਤਾ ਲੱਗ ਜਾਂਦਾ। ਕੱਦ ਕੁੱਦ ਵੇਖ ਲਾ ਸੰਦੀਪ ਸਿੰਘ ਵੀ ਨਿੱਕਾ ਤਾਂ ਨਹੀਂ ਹੈਂ।
ਨਹੀਂ, ਵੱਡੀ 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 ਵੈੜ ਹੈ, ਬੋਦੀ ਵਾਲੀ।
ਬਾਕੀ ਬੋਦੀ ਵਾਲੀ ਐਚ ਐਫ ਸਮਝ ਲਓ ਇਹਨੂੰ, ਇਹਨੂੰ ਜਰਸੀ ਸਮਝ ਲਓ, ਇਹਨੂੰ ਸਾਹੀਵਾਲ ਸਮਝ ਲਓ ਹੈਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵੈਸੇ ਹੈ ਤੇ ਜਰਸੀ ਤੇ ਐਚ ਐਫ ਦਾ ਕੰਬੀਨੇਸ਼ਨ ਜਿਹਾ, ਥਣ ਥੁਣ ਜਿਹੜਾ ਵਾ ਨਾ ਉਹ ਜਰਸੀ ਵਾਲਾ ਤੇ ਮੂੰਹ ਵੀ ਜਰਸੀ ਦਾ ਵਾ, ਬਾਕੀ ਕੋਈ ਜਿੱਦਾਂ ਮਰਜ਼ੀ ਸਮਝੀ ਜੇ। ਇਹ ਵੀ ਇਹਦੇ ਕੋਲ ਵੀ ਨਾ ਦੁੱਧ ਵੱਛੀ ਨੇ ਬਹੁਤਾ ਨਹੀਂ ਦੇਣਾ, ਪੰਦਰਾਂ ਕੁ ਕਿਲੋ ਦਊਗੀ, ਸਾਂਭਿਆ ਸੁੰਭਿਆ ਦੇਣਾ ਹੁੰਦਾ, ਦੁੱਧ ਸੇਵਾ ਦਾ ਹੁੰਦਾ।
ਠੀਕ ਹੈ ਜੀ।
ਇੱਥੇ ਤੇ ਹੁਣ ਜਿੱਦਾਂ ਇਹ ਭੁੜਕੂ ਭੜਕੂ ਕਰਨ ਡੀਆਂ, ਅਜੇ ਅਸੀਂ ਤੇ ਇਹਨਾਂ ਨੂੰ ਮਹਾਂ ਥੱਲਿਓਂ ਭੌੜਾ ਹੀ ਮਾਰਨ ਡਏ ਆ, ਇਹ ਪੁਰਚ ਪੁਰਚ ਕਰੀ ਜਾਣਾ ਹੁੰਦਾ।
ਹਾਂਜੀ ਹਾਂਜੀ।
ਤੇ ਵੱਛੀ ਵੀ ਮਗਰ ਇਹਦੇ ਵੀ ਪਿਆਰੀ ਆ। ਤਕਰੀਬਨ ਅੱਜ ਸਾਰੀਆਂ ਵੱਛੀ ਨਹੀਂ, ਇੱਕ ਵੱਛੇ ਵਾਲੀ ਆ ਗਈ ਸੱਚ, ਇੱਥੇ ਵੱਛਾ ਦੇ ਦਿੱਤਾ। ਸੰਦੀਪ ਸਿੰਘ ਇਹਦਾ ਵੀ ਮੁੱਲ ਕਰ ਲਈਏ ਭਾਵੇਂ ਪੰਜਾਹ ਤੇ ਪੰਤਾਲੀ ਦੀ ਦੇ ਦਈਏ,
ਦੋ ਛੱਡ ਦੋ, ਤਰਤਾਲੀ ਹਜ਼ਾਰ ਦੀ।
ਬਿਆਲੀ ਹਜ਼ਾਰ ਦੀ ਦੇ ਸੰਦੀਪ ਸਿੰਘ। ਤੈਨੂੰ ਨਹੀਂ ਅੱਜ ਨਾਰਾਜ਼ ਕਰਨਾ, ਤੂੰ ਆਖੇਂਗਾ ਫੌਜੀ ਦੇ ਰੇਟ ਇਹ ਹੋਇਆ ਕੀ ਆ, ਇਹ ਹੋਇਆ ਕੀ ਆ ਹੈ ਅੱਜ ਕਮਾਈ।
ਚਲੋ ਚਲੋ, ਬਸ ਠੀਕ ਹੈ। ਇਹ ਵੀ ਸੂਈ।
ਇਹ ਸੂਈ ਵੀਹਾਂ ਪੰਜੀਆਂ ਦਿਨਾਂ ਦੀ, ਭਾਵੇਂ ਮਹੀਨੇ ਦੀ ਲਾ ਲੇ ਕੋਈ ਭੈਣ ਭਰਾ ਹੈ ਮੱਛੀ ਮਗਰ, ਠੀਕ ਹੈ।
ਅੱਛਾ, ਹਾਂਜੀ, ਬਿਲਕੁਲ ਬਿਲਕੁਲ ਜੀ।
ਆਪਾਂ ਨਹੀਂ ਕਹਿਣਾ ਵੀ ਇਹ ਮਹੀਨੇ ਦੀ ਨਹੀਂ ਸੂਈ, ਨਾ ਕੋਈ ਕਹਦੇ ਭਾਵੇਂ ਮਹੀਨੇ ਦੀ, ਕੋਈ ਕਹਦੇ ਵੀਹਾਂ ਦੀ, ਕੋਈ ਦੋਵਾਂ ਦੀ ਵੀ ਕਹਿ ਦੂ ਤੇ ਗੁੱਸਾ ਨਹੀਂ।
ਤੇ ਫੌਜੀ ਸਾਹਿਬ ਦੁੱਧ ਕਿੰਨਾ?
ਦੁੱਧ ਸੰਦੀਪ ਸਿੰਘ ਕੋਲ ਬਾਰਾਂ ਲੀਟਰ ਤੇ ਸੀਲ ਇਹ ਵੀ ਨਾ ਮਤਲਬ ਖਲੋ ਨੀ ਪੁੱਤ, ਇਹ ਲੇਵਾ ਤੇ ਸੀਲੀ ਨਾਲੋਂ ਕੋਈ ਕਰ ਲੈ, ਵੇਖ ਲੇਵਾ ਗਾਂ ਦਾ ਹੈ ਕੱਟਾਂ ਵਾਲਾ ਦੁੱਧ ਅਠਾਰਾਂ ਵੀਹ ਕਿਲੋ ਕਹਿਣ ਵਾਲੀ ਉਹ, ਕੱਦ ਵੱਲੋਂ ਹਿਸਾਬ ਲਓ, ਜੇ ਮੈਂ ਕਹਿੰਦਾ ਅਠਾਰਾਂ ਵੀਹ ਕਿਲੋ ਤੇ ਚੱਲ ਜਾਣਾ, ਪਰ ਬਾਰਾਂ ਹੀ ਕਿਲੋ ਆ, ਅਠਾਰਾਂ ਵੀਹ ਕਿਲੋ ਨਹੀਂ ਕਹਿਣਾ, ਕਹਿਣ ਨੂੰ ਚੌਦਾਂ ਵੀ ਕਹਿ ਦਾਂ।
ਬਾਰਾਂ ਕਿਲੋ ਦੁੱਧ ਹੈ ਜੀ। ਹਾਂਜੀ ਹਾਂਜੀ। ਮੈਂ ਨਾ ਅੱਛਾ,
ਠੰਡਾ ਜਦੋਂ ਦੁੱਧ ਹੋਇਆ ਉਦੋਂ ਬਾਰਾਂ ਰਹਿਣਾ, ਉਹਦਾ ਪੰਦਰਾਂ ਦਾ ਵਿਖਾਵਾ, ਵਿਖਾਵਾ ਬਾਲਟੀ 'ਚ ਪੰਦਰਾਂ ਦਾ।
ਹਾਂਜੀ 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 ਹਾਂਜੀ।
ਤੇ ਚਵਾਈ ਜੇ ਹੁਣ ਇਹ ਨਾ ਡਰਨ ਬੜਾ ਡਈਆਂ, ਨਹੀਂ ਤਾਂ ਤੈਨੂੰ ਮੈਂ ਖਿਲਾਰ ਗਿਆ ਇਹਦੀ ਮੋਟਰ ਵਰਗੀ ਧਾਰ ਸੰਦੀਪ ਸਾਹਿਬ, ਮੋਟਰ ਹੀ ਨਰੀ।
ਅੱਛਾ ਜੀ।
ਨਹੀਂ ਤੇ ਡੰਗਰ ਨਾ ਚਵਾਈ ਨਹੀਂ ਚੰਗੀ ਹੁੰਦੀ, ਚੁਰਲੂ ਮੁਰਲੂ ਹੁੰਦੀਆਂ ਕਿਤੇ ਕੁੜੀ ਇਹਨੂੰ ਮੋਟਰ ਲੱਗੀ ਆ ਸੁੱਖ ਨਾਲ ਕਰਮਾਂ ਵਾਲੀ ਨੂੰ।
ਹੂੰ ਹੂੰ,
ਤੇ ਮਾਲ ਸੰਦੀਪ ਸਿੰਘ ਤੈਨੂੰ ਪਤਾ ਫਿਰ ਜੇ ਰੱਖਣਾ ਤੇ ਵੇਚਣਾ ਤੇ ਹੈ ਹੀ ਆ, ਇਦਾਂ ਫਿਰ ਥੋੜਾ ਜਿਹਾ ਆਖੀਦਾ ਕੋਈ ਭਾਅ ਭੂ ਵਾਲਾ ਮਾਲ ਵਿੱਚ ਹੋ ਜੇ। ਪਰ ਇਹ ਨਾ ਥੋੜੀ ਜਿਹੀ ਪਾਗਾਂ ਤੋਂ ਡਰਨ ਡਈਆਂ।
ਹਾਂਜੀ ਫੌਜੀ ਸਾਹਿਬ।
ਬਾਕੀ ਆਵੇ ਉਹ ਨਹੀਂ ਗੱਲ ਸੰਦੀਪ ਜੀ, ਜਿਹੜੀ ਗੱਲ ਮੈਂ ਤੈਨੂੰ ਦੱਸਾਂਗਾ ਨਾ, ਆਵੇ ਐਦਾਂ ਦੀ ਚਵਾਂ ਚ ਆਊ, ਇਹ ਨਹੀਂ ਵੀ ਲੱਤ ਮਾਰੂ ਕਰਮਾਂ ਵਾਲੀ, ਸਿਰਫ ਚੱਕਰ ਇਹੋ ਹੀ ਆ ਵੀ ਇਹ ਡਰਨ ਡਈਆਂ।
ਨਹੀਂ ਹਾਂ ਨਹੀਂ ਠੀਕ। ਹੂੰ ਹੂੰ
ਸੰਦੀਪ ਜੀ ਕਿੰਨੇ ਦੇ ਦੀਆਂ ਵੱਛੀ ਹੈ? ਦੂਜੇ ਕੁ ਸੂਏ ਹੀ ਆ, ਥੋੜੀ ਜਿਹੀ ਰੁੱਖੀ ਆ, ਤੇ ਇਹਨੇ ਵੀ ਆ ਕੇ ਪੱਠਾ ਤੱਥਾ ਘੱਟ ਚੁੱਕਿਆ, ਤੈਨੂੰ ਪਤਾ ਹੁੰਦਾ ਦਿਹਾੜੀ ਡੰਗਰ ਨੂੰ ਜਦੋਂ ਪੂਰੇ ਪੱਠੇ ਚੁੱਕੇ ਗਾਂ ਨੇ ਕੁੱਖ ਕੱਢੀ ਫਿਰ ਸਾਰਾ ਕੁਝ ਸੈੱਟ ਹੋ ਜਾਣਾ। ਸੰਦੀਪ ਜੀ ਮੁੱਲ ਤੇ ਕਰ ਲਈਏ ਬਸ ਚਾਲੀ ਤੇ ਪੈਂਤੀ ਦੇ ਦਈਏ,
ਪੈਂਤੀ ਦੀ
ਹੈ ਕੋਈ ਨਜ਼ਾਰਾ ਕਿ ਨਹੀਂ?
ਠੀਕ ਆ,
ਨਜ਼ਾਰਾ ਕਿ ਹੋਰ ਲੈਣਾ ਨਜ਼ਾਰਾ?
ਨਜ਼ਾਰਾ ਹੀ ਮੈਂ ਕਹਿਣਾ ਜੀ।
ਹੈ ਹੋਰ ਲੈਣਾ ਨਜ਼ਾਰਾ?
ਵੇਖ ਲਓ,
ਹੈ ਛਡਾ ਲਾ ਫਿਰ ਜਿੰਨੇ ਛਡਾਉਣੇ, ਤਿੰਨ ਛੱਡ ਦੇ ਯਾਰ, ਬੱਤੀ ਦੀ ਜਾਨ ਦੇ, ਬੱਤੀ ਹਜ਼ਾਰ ਦੀ ਗਾਂ ਏਡੀ ਵੱਡੀ।
ਚੱਲ ਦੋ ਛੱਡ ਦੋ, ਚੱਲ ਜਾ ਤੂੰ ਬੱਤੀ ਦੀ। ਹਾਂਜੀ।
ਦੀਪ ਸਿੰਘ ਮੈਂ ਚਲੋ ਵੈਸਾ ਵਸਾਈ ਨਹੀਂ ਕਰਦਾ, ਸਿਰਫ ਬੱਚਾ ਮਹੀਨੇ ਦਾ ਜੇ, ਇਹੋ ਜੀ ਗਾਂ ਬੱਤੀ ਹਜ਼ਾਰ ਦੀ ਕਿਹੜਾ ਦਊਗਾ?
ਹੂੰ
ਦਊ ਕੋਈ?
ਨਹੀਂ ਨਹੀਂ ਠੀਕ ਹੈ, ਜੈ ਜੈ।
ਹੈ ਗਾਂ ਸੀਲ ਠੰਡੀ, ਗਰਮੀ ਨਹੀਂ ਮਨਾਉਣੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਵੈੜ ਗਾਂ ਸਿਰਫ ਮਰੀ ਕੀ ਆ, ਕਿਸੇ ਨੇ ਨਹੀਂ ਸਾਂਭੀ, ਸਾਡਾ ਕੋਈ ਕਸੂਰ ਨਹੀਂ, ਅਸੀਂ ਗੋਹਾ ਗਾਵਾ ਲਾਇਆ।
ਹਾਂਜੀ ਹਾਂ ਬਿਲਕੁਲ। ਇਹਦਾ ਹੁਣੀ ਸੂਈ ਲੱਗਦੀ ਨਾ ਜੀ।
ਇਹ ਸੰਦੀਪ ਸਾਹਿਬ ਵੱਛੀ ਕੱਚੀ ਸੂਪੀ, ਉਦਾਂ ਵੀਡੀਓ 'ਚ ਤੇ ਪਾ ਦਿੰਦੇ ਆ, ਪਰ ਇਹ ਵੱਛੀ ਨਹੀਂ ਆਉਣਾ ਹੁਣ ਦੁੱਧ ਤੇ ਜਾ ਕੇ ਪੰਦਰਾਂ ਦਿਨਾਂ ਨੂੰ, ਮੈਨੂੰ ਪਤਾ ਇਹ ਗੱਲਾਂ ਦਾ, ਚਲੋ ਤੂੰ ਕਿਹੜਾ ਨਿਆਣਾ ਗਾ ਹੈਂ।
ਅੱਛਾ। ਹੂੰ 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 ਹਾਂ ਬਿਲਕੁਲ ਜੀ ਬਿਲਕੁਲ। ਹਜੇ
ਤੇ ਵੱਛੀ ਵੇਖ ਲਾ ਉਦਾਂ ਹੈਟ ਵੇਖ ਵੱਛੀ ਦੀ ਪਹਿਲਣ ਦੀ ਕੀ, ਤੇ ਜਰਸੀ ਵੱਛੀ ਮੇਰੇ ਖਿਆਲ ਚੌਗੀ ਛਿੱਗੀ ਹੋਣੀ ਉਹ, ਇਹ ਪਹਿਲਣ ਪਹਿਲਣ ਵੱਛੀ ਸੰਦੀਪ ਜੀ, ਇਹ ਕੱਚੀ ਸੂਪੀ ਗੱਡੀ ਗੁੱਡੀ ਲੱਦਿਆਂ, ਕੁਝ ਬੱਚੇ ਵੇਖ ਵੇਖ ਡਿੰਗੀ ਜਾਂਦੀਆਂ ਨੇ।
ਪਹਿਲਾ ਸੂਆ ਹੀ ਹੈ ਨਾ ਜੀ। ਹਾਂ ਜਲਦੀ ਸੂਪੀ ਆ।
ਇਹ ਜਿਹੜੀਆਂ ਸੂਣ ਵਾਲੀਆਂ ਹੁੰਦੀਆਂ ਨਾ ਕਰਮਾਂ ਵਾਲੀਆਂ, ਜਦੋਂ ਬੱਚੇ ਵੇਖ ਲੈਂਦੀਆਂ ਸੰਦੀਪ ਜੀ, ਉਦੋਂ ਹੀ ਰਹਿ ਪੈਂਦੀਆਂ ਪੁਰਲ ਪੁਰਲ ਕਰਨ, ਤੇ ਉਹਦੇ ਨਾਲ ਸੂ ਪੈਂਦੀਆਂ।
ਹੂੰ ਹੂੰ ਹਾਂਜੀ ਹਾਂਜੀ। ਹਾਂ ਹਾਂ ਹਾਂ
ਉਹਦਾ ਵੱਛੀ 'ਚ ਕੋਈ ਕਾਜ ਨਹੀਂ ਹੈਗਾ ਇੱਕ ਰੁਪਈਏ ਦਾ ਵੀ, ਬਾਣਾ ਤੇ ਵੱਛੀ ਨੇ ਪੱਟਣੇ ਆਣਾ, ਸਿਰਫ ਵੱਛੀ ਸੂਪੀ ਆਉਣ ਕਰਕੇ, ਤੇ ਫਿਰ ਵੀ ਬੜੀ ਵਧੀਆ ਬਣ ਗਈ ਆ, ਜੇ ਸੁੰਦੀ ਬਣੀ ਏ।
ਹਾਂਜੀ ਹਾਂਜੀ।
ਅਜੇ ਤਾਂ ਵੱਛੀ ਹੈਗੀ ਆ ਤੇ ਤੇਈ ਚੌਵੀ ਤਰੀਕ ਨੂੰ ਦਿਨ ਪੂਰੇ।
ਹੂੰ ਹੂੰ
ਜਿਹੜੇ ਬੰਦਿਆਂ ਕੋਲ ਲਈ ਮੈਂ ਉਹਨਾਂ ਨੂੰ ਫੋਨ ਵੀ ਕੀਤਾ, ਮੈਂ ਕਿਹਾ ਭਾਜੀ ਇੱਕ ਵਾਰੀ ਕਾਪੀ ਵੇਖੋ, ਆਂਦੇ ਭਾਜੀ ਪੰਜੀ ਤਰੀਕ ਨੂੰ ਤੇ ਚੌਵੀ ਨੂੰ ਦਿਨ ਪੂਰੇ ਹੋਣੇ ਵੱਛੀ ਦੇ।
ਹੂੰ ਹੂੰ ਹਾਂਜੀ ਹਾਂਜੀ।
ਤੇ ਚਲੋ ਸੂਪੀ ਕੋਈ ਗੱਲ ਨਹੀਂ, ਵੇਖਦਾ ਬੂਥੀ ਬਾਥੀ ਹੈ ਕਿ ਨਹੀਂ ਚੀਜ਼, ਤੇ ਮੂੰਹ ਅਜੇ ਛਿੱਗੀ ਜਾਂ ਚੌਗੀ ਚੌਗੀ ਆ ਮੇਰੇ ਖਿਆਲ, ਮੂੰਹ ਥੋੜਾ ਜਿਹਾ ਘੱਟ ਫੜਾਉਂਦੀ।
ਹੂੰ ਬਿਲਕੁਲ ਜੀ। ਮੱਛੀ ਮਗਰ ਆਈ ਹੈ।
ਇਹਦੇ ਮਗਰ ਬੱਚਾ, ਇਹ ਸਿਰਫ ਇੱਕ ਵੱਛੇ ਵਾਲੇ ਤੇ ਵੇਖ ਲਾ ਗੁਰਸੇਵਕ ਜਿਹੜੀ ਉੱਚੀ ਆ, ਨਿੱਕੀ ਤੇ ਨਹੀਂ।
ਅੱਛਾ। ਹਾਂ ਨਹੀਂ ਵੱਡੀ ਵੱਡੀ ਵੇੜ ਹੈ ਜੀ।
ਵੱਛੀ ਨੂੰ ਦੁੱਧ ਵੀਹ ਬਾਈ ਕਿਲੋ ਭਰਨ ਵਾਲੀ ਆ, ਪਰ ਹੁਣ ਥੋੜਾ ਜਿਹਾ ਤੈਨੂੰ ਪਤਾ ਮਾਰ ਪੈ ਗਈ ਇਹਨੂੰ ਵੀ ਸੂਣ ਕਰਕੇ।
ਬਿਲਕੁਲ ਜੀ।
ਹੁਣ ਸਾਂਭ ਕੇ ਜੇ ਤੇ ਕੋਈ ਲੈ ਗਿਆ ਭੈਣ ਭਰਾ ਤੇ ਉਹਨੂੰ ਦਵਾਂਗੇ ਭਾਅ ਨਾ, ਆਪ ਨਫਾ ਘੱਟ ਲਵਾਂਗੇ ਜਾਂ ਸਾਵੇਂ ਸੱਟੇ ਵੀ ਕਰ ਲਾਂਗੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਦੂਜੀ ਗੱਲ ਇਹ ਆ ਵੀ ਜੇ ਮੇਰੇ ਕੋਲ ਰਹਿ ਗਈ ਤੇ ਫਿਰ ਤੀਜੀ ਚੌ ਤੀਜੀ ਇੱਕ ਵੀਡੀਓ 'ਚ ਘੁਮਾਵਾਂਗੇ ਇਹਨੂੰ, ਫਿਰ ਦੱਸਾਂਗੇ ਤੈਨੂੰ ਵੀ ਵੱਛੀ ਕੋ ਦੁੱਧ ਪੰਦਰਾਂ ਵੀਹ ਕਿਲੋ ਹੋ ਗਿਆ, ਕਿਉਂਕਿ ਇਹਨੇ ਫਿਰ ਸਾਹਮਣਾ ਪੈਣਾ।
ਹੂੰ ਚਲੋ ਬਿਲਕੁਲ ਜੀ। ਤੇ ਫੌਜੀ ਸਾਹਿਬ ਫਿਰ ਮੁੱਲ ਇਹਦਾ?
ਹੈਂ ਸੰਦੀਪ ਸਿੰਘ ਮੁੱਲ ਇਹਦਾ ਤੇ ਜਿੰਨਾ ਮੰਗ ਲਈ ਓਨਾ ਹੀ ਥੋੜਾ, ਮਤਲਬ ਇਹਦੇ ਵੱਲ ਵੇਖੀਏ ਤੇ ਜੇ ਹੁੰਦੀ ਹੁਣ ਗੱਭਣ ਤੇਰੀ ਵੀਡੀਓ 'ਚ ਹੀ ਤੇ ਫਿਰ ਵੱਖਰਾ ਨਜ਼ਾਰਾ ਹੋਣਾ ਸੀ, ਹੈਨਾ?
ਹਾਂਜੀ। ਹਾਂ ਹਾਂਜੀ। ਹਾਂ ਬਿਲਕੁਲ ਹੋਣਾ ਸੀ ਜੀ, ਹੋਣਾ ਸੀ।
ਹੋਣਾ ਹੈ ਕਿ ਨਹੀਂ ਹੋਣਾ? ਫਿਰ ਇੱਥੇ ਲਾਉਣੀ ਸੀ ਇਹ, ਉਹ ਥੋੜੀ ਜਿਹੀ ਹੁਣ ਨਾ ਬੱਚਿਆਂ ਕਰਕੇ ਤੇ ਮੈਂ ਕਿਹਾ ਫਿਰ ਇੱਕ ਨੇ ਲਬੇੜੀ ਜਾਣੀਆਂ ਵਾ ਸਾਰੀਆਂ ਗਾਵਾਂ, ਤੈਨੂੰ ਐਂਡ ਤੇ ਲੈ ਗਏ ਆ।
ਹੂੰ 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 ਬਿਲਕੁਲ।
ਵੱਛੀ 'ਚ ਕੋਈ ਕੁਆਜ ਨਹੀਂ ਤੇਰੇ ਸਾਹਮਣੇ, ਜੇਰ ਵੱਛੀ ਨੇ ਸ਼ੀਸ਼ੀ ਪਿਆਤੀ ਅੱਧੇ ਘੰਟੇ ਸੁੱਟ ਦੇਣੀ ਆ, ਤੇ ਸੀਲ ਠੰਡੀ ਬੜੀ ਆ।
ਚਲੋ
ਥਣ ਵੀ ਵੱਛੀ ਬਹੁਤ ਵਧੀਆ ਕੱਢ ਗਈ ਦੀਪ ਜੀ। ਮੁੱਲ ਤੇ ਭਾਵੇਂ ਕਰਾ ਲਓ ਸੱਤਰ ਪੈਂਹਠ, ਹੁਣ ਸੱਠ ਦੀ ਵੱਛੀ ਦੇ ਦਈਏ।
ਹਾਂ, ਸੱਠ ਹਜ਼ਾਰ ਦੀ।
ਹਾਂ ਠੀਕ ਆ।
ਚਲੋ ਠੀਕ ਹੈ, ਠੀਕ ਆ।
ਇਹ ਥੋੜੀ ਜਿਹੀ ਵੱਛੀ ਨਾ ਸੰਦੀਪ ਸਿੰਘ, ਜਿੰਨੀ ਇਹਦੇ ਹੁਸਨ ਸੀ ਨਾ ਕੱਲ, ਜਿੰਨੀ ਇਹ ਤੇ ਲਿਸ਼ਕ ਸੀ, ਮੈਂ ਵੀਡੀਓ ਵਿਖਾ ਦੂੰ ਬੰਦਿਆਂ ਨੂੰ ਤੇ ਉਹ ਵੇਖਣਗੇ ਵਾਕਿਆ ਵੱਛੀ ਆ।
ਹਾਂਜੀ
ਕੱਲ ਨੂੰ ਅੱਜ ਵੱਛੀ ਜੋ ਸੂਸ ਆ ਕੇ ਲੱਪਾ ਵੀ ਥੋੜਾ ਜਿਹਾ ਲਾਇਆ ਪੱਠੇ ਉਹਦਾ ਖਾਣ ਲਈ, ਪਰ ਲਈ ਮਹਿੰਗੀ ਗਈ ਵੱਛੀ।
ਹਾਂਜੀ, ਆ ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਮਤਲਬ ਐਵੇਂ ਗੁੱਪਾ ਨਹੀਂ ਮਾਰਨੀਆਂ। ਤੇ ਹੁਣ ਜੋ ਤੂੰ ਛੋਟ ਕਰਾਉਣੀ ਤੂੰ ਕਰਾ ਸਕਦਾ ਨਾ, ਤੂੰ ਕੋਈ ਨਹੀਂ।
ਨਹੀਂ ਚਲੋ ਠੀਕ, ਕੋਈ ਘਰ ਦੇ ਮੁੱਕ।
ਜੋ ਅਠਵੰਜਾ ਹਜ਼ਾਰ ਦੀ, ਸਤਵੰਜਾ ਦੀ ਦੇ ਨਾ ਬਜੇ ਪਚਵੰਜਾ ਦੀ ਦੇ, ਭੈਣ ਦੀ ਜਾਵੇ ਦਾਨ ਦੇ ਸਾਵੇਂ ਸੱਟੇ, ਪਚਵੰਜਾ ਦੀ ਜਾਨ ਦੇ।
ਚਲ ਦੋ ਛੱਡ ਦੋ ਫਿਰ। ਹਾਂਜੀ, ਚਲੋ ਜਾਣ ਦੋਸਤੋ, ਬਸ ਠੀਕ। ਹਾਂਜੀ ਹਾਂਜੀ, ਚਲੋ ਚਲੋ ਜਾਣ, ਬਿਲਕੁਲ ਠੀਕ ਜੀ।
ਖੁਸ਼ ਆ? ਮਤਲਬ ਇਹ ਚੋਂ ਹੁਣ ਕੋਈ ਨਫੇ ਨੁਫੇ ਵਾਲੀ ਖੇਡ ਨਹੀਂ ਰਹਿ ਗਈ।
ਹਾਂਜੀ ਹਾਂਜੀ,
ਤੇ ਵੱਛੀ ਕਿੱਡੀ ਆ, ਜੇ ਐਰਕਾਂ ਪਚਵੰਜਾ ਦੀ, ਅਗਲੀ ਵੀਡੀਓ ਫਿਰ ਪੈਂਹਠ ਦੀ ਪਊ, ਕਿਉਂਕਿ ਆਪਾਂ ਫਿਰ ਸਾਂਭ ਲੈਣੀ।
ਚਲੋ ਬਿਲਕੁਲ ਜੀ।
ਬਾਕੀ ਸੰਦੀਪ ਸਿੰਘ ਮਾਲ ਸ਼ਾਲ ਤੇ ਆਪਾਂ ਦਿੱਤਾ ਵਿਖਾ ਹੁਣ, ਹੈਂ ਠੀਕ ਆ।
ਹਾਂਜੀ
ਤੇ ਕਰੀ ਭਾਵੇਂ ਫੇਰ ਕੈਮਰਾ ਘੁਮਾ ਦੇ ਵੀ ਕੋਈ ਭਿੱਚ ਨਹੀਂ ਜੇ।
ਹਾਂਜੀ,
ਆਹ ਵੱਛੀ ਦਾ ਮਾੜਾ ਜਿਹਾ ਕੱਦ ਇਹਦੇ ਨਾਲੋਂ ਘੱਟ ਆ, ਇਹਦਾ ਮੁੜ ਕੇ ਉਹਦੇ ਨਾਲੋਂ ਵੱਧ ਆ, ਫਿਰ ਵੱਧ ਵਾਲੀਆਂ ਆਈਆਂ ਦੋ ਤੇ ਫਿਰ ਉਹ ਐਂਡ ਤੇ ਜਿਹੜੀ ਸਭ ਤੋਂ ਵੱਡੀ ਆ ਭਾਵੇਂ ਇੱਥੇ ਲੈ ਆਓ, ਪਰ ਉਹ ਥੋੜਾ ਜਿਹਾ ਅੱਜ ਲਾਉਣੀ ਪਈ ਬੱਚੇ ਕਰਕੇ, ਫਿਰ ਬੱਚੇ ਦਾ ਕਰਦੀ ਤੇ ਫਿਰ ਇਹਨਾਂ ਵਿੱਚ ਦੇ ਵਿੱਚ ਬੱਚਾ ਲਿੱਤ ਦੇਣਾ।
ਹੂੰ, ਹਾਂ, ਉਹ ਵੱਡੀ, ਬਿਲਕੁਲ ਸਹੀ। ਹਾਂ, ਬੱਚੀ।
ਬਾਕੀ ਸੰਦੀਪ ਜੀ ਗੱਲਾਂ ਬਾਤਾਂ ਤੇ ਇੰਨੀਆਂ ਹੀ ਆ, ਜੇ ਕੋਈ ਹੋਰ ਮਾਰਨੀਆਂ ਤੇ ਫਿਰ ਤੇਰਾ ਕੈਮਰਾਮੈਨ ਹੈ ਨਹੀਂ ਤੇ ਇੱਧਰ ਕੈਮਰਾ ਫੜਾ ਦੇ, ਆ ਜਾ ਆਪਾਂ ਸ਼ੋਅ ਲੈਂਦੇ ਆ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ ਫੇਰ ਫੇਰ ਜਿਹੜੀ ਗੱਲ ਆ ਨਾ, ਮਤਲਬ ਗੋਲ ਆਪਾਂ ਜਿੱਦਾਂ ਕਹਿ ਦਈਏ ਵੀ ਸਾਨੂੰ ਜਿੰਨੀਆਂ ਮਰਜ਼ੀ ਸੁਣ ਲਓ, ਅਸੀਂ ਕੋਈ ਖਾਂਦੇ ਪੀਂਦੇ ਕੱਖ ਨਹੀਂ ਹੁੰਦਾ, ਪਰ ਗੱਲਾਂ ਬੜੀਆਂ ਹੁੰਦੀਆਂ ਹੈ।
ਆ ਬਿਲਕੁਲ ਜੀ। ਹਾਂ, ਗੱਲਾਂ ਬਹੁਤ ਆਉਂਦੀਆਂ, ਬਿਲਕੁਲ।
ਇੱਕ ਯਾਰ ਜਮਾਂ ਬੜੀਆਂ ਹੋਈਆਂ, ਜੇ ਸਹੀ ਪੁੱਛੇ ਨਾ ਛੇ ਸੱਤ ਮਹੀਨੇ ਲੰਘੇ ਔਖੇ ਸੌਖੇ ਚ ਹਨਾ, ਮਤਲਬ ਇਦਾਂ ਹੀ ਲੰਘੇ ਆਪਣੀ ਟੱਪਲੀ ਚ ਟਾਈਮ, ਕੋਈ ਪਤਾ ਨਹੀਂ ਕੁਦਰਤ ਦੀ ਖੇਡ ਹੋਈ ਵੀ ਨਹੀਂ।
ਹੂੰ, ਨਹੀਂ ਨਹੀਂ, ਹਾਂ,
ਜਿੱਦਣ ਮਾਲ ਲਿਆਉਣ ਪੈਂਦਾ ਉਦੋਂ ਕੋਈ ਢਿੱਲ ਮੱਠ ਕੋਈ ਕੰਮ। ਇੱਕ ਸੰਦੀਪ ਸਿੰਘ ਸਾਡੇ ਨਾਲ ਵਿਆਹ, ਚਲੋ ਮਹਾਰਾਜ ਹਰ ਇੱਕ ਦੇ ਘਰ ਆਵੇ, ਪਰ ਜਿੰਨੇ ਸਾਡੇ ਘਰ ਡੱਬੇ ਆਉਂਦੇ ਨਾ, ਚਲੋ ਮੈਂ ਮਾਣ ਨਹੀਂ ਕਰਦਾ, ਪਰਮਾਤਮਾ ਦੀ ਕਿਰਪਾ ਨਾਲ ਮੇਰੇ ਖਿਆਲ ਨਾਲ ਵੀ ਜਿਹੜਾ ਨਵੰਬਰ ਦਸੰਬਰ ਜਨਵਰੀ ਲੰਘਦੀ ਆ ਨਾ ਸਾਡੀ, ਇਹ ਤਕਰੀਬਨ ਡੇਲੀ ਲੀੜੇ ਪਾਉਣੇ ਹੀ ਪੈਣੇ, ਜੇ ਕਈ ਵਾਰੀ ਦੋ ਵਾਰੀ ਵੀ ਜਾਣਾ ਪੈਣਾ।
ਬਹੁਤ ਆ ਗਿਆ। ਅੱਛਾ ਜੀ। ਹਾਂਜੀ, ਅੱਛਾ ਜੀ। ਹਾਂ, ਜਾਣਾ ਮੈਂ।
ਚਲੋ ਕੁਦਰਤੀ ਗੱਲ ਆ, ਭਰਾ ਪਿਆਰ ਸਾਰੀ ਸੰਗਤ ਨਾਲ। ਆ ਢਿੱਲ ਮੱਠ 'ਚ ਵੀ ਵਿਆਹ ਵੇਖਣੇ ਪਏ, ਮੁੜ ਕੇ ਇੱਕ ਦਿਨ ਇੱਥੇ ਪਿੰਡ ਮੈਂ ਉਧਰ ਵੀ ਢਿੱਲਾ, ਫੇਰ ਵੀ ਜਗਰਾਤਾ ਸੀ ਰਾਤ ਨੂੰ ਘੜੀ ਕੁ ਦਰਸ਼ਨ ਮੇਲਾ ਕਰਕੇ ਆਏ, ਕਿਉਂਕਿ ਫਿਰ ਜਾਣਾ ਆਉਣਾ ਪੈਂਦਾ, ਆਪਣੇ ਆਉਂਦੇ।
ਹਾਂਜੀ ਹਾਂਜੀ, ਜਾਣਾ ਮੈਂ, ਬਿਲਕੁਲ ਬਿਲਕੁਲ ਜੀ।
ਤੇ ਮੇਰੀ ਸਾਂਝਾਂ ਸੁੰਝਾਂ ਬੜੀਆਂ ਸੰਦੀਪ ਜੀ, ਤੇ ਸਾਂਝ ਰੱਖੀ ਦੀ ਆ, ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕਰੀ ਦੀ ਵੀ ਰਵੇ ਜਿਹਦੇ ਨਾਲ ਹੈਗੀ, ਤੇ ਜਿਹੜੀ ਨਹੀਂ ਰਹੀ ਜਾਂ ਨਹੀਂ ਰਹਿਣੀ ਉਹ ਤੇ ਕੁਦਰਤ ਦੇ ਹੱਥ ਹੈ ਹਨਾ।
ਰਵੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਹਰ ਬੰਦੇ ਨੂੰ ਇਹ ਗੱਲ ਕਹੀ ਦੀ, ਤੈਨੂੰ ਵੀ ਮੈਂ ਕਈ ਵਾਰੀ ਕਹਿੰਦਾ ਉਹ ਸੱਜਣ ਛੱਡੀਏ ਤਾਂ ਮੁੜ ਕੇ ਕੰਮ ਆਏ ਹਨਾ।
ਬਿਲਕੁਲ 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 ਜੀ,
ਤੇ ਮੈਂ ਤੇ ਇਹ ਹਰ ਭੈਣ ਭਰਾ ਨੂੰ ਵੀ ਕਹਿੰਦਾ, ਚੈਨਲ ਵਾਲਿਆਂ ਨੂੰ ਵੀ ਆਖੀਦਾ, ਜਿਹੜੇ ਸਾਡੇ ਮੁੰਡੇ ਵੀਡੀਓ ਬਣਾਉਣ ਡੇ ਨੇ ਜਾਂ ਜਿੰਨੇ ਵੀ ਤੇਰੇ ਨਾਲ ਜੁੜੇ ਨੇ, ਵੀ ਪ੍ਰੇਮ ਨਾਲ ਕੰਮ ਕਰੀ ਜੀਏ।
ਬਿਲਕੁਲ ਜੀ।
ਜੇ ਆਪਾਂ ਸੰਦੀਪ ਨਫਾ ਘਟਾਵਾਂਗੇ ਨਾ, ਥੋੜ੍ਹਾ ਜਿਹਾ ਘੱਟ ਘੱਟ ਕਰਕੇ ਰੇਟ ਥੋੜ੍ਹਾ ਜਿਹਾ ਥੱਲੇ ਲਿਆਈਆਂ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਇਹਨੂੰ ਜਿੰਨੇ ਕੁ ਦੀ ਗਾਂ ਹੈਗੀ ਸੀ ਨਾ, ਮਤਲਬ ਉਤੋਂ ਦੋ ਚਾਰ ਹਜ਼ਾਰ ਚੁੱਕੀ ਹੈ, ਗਾਂ ਚੁੱਕੀ ਗਈ ਪੰਦਰਾਂ ਹਜ਼ਾਰ।
ਹਾਂਜੀ। ਪੰਦਰਾਂ ਹਜ਼ਾਰ ਚੱਕੀ ਐਂ ਹੀ ਹੋ ਗਿਆ ਜੀ।
ਮੇਰੀ ਨਿਗਾਹ 'ਚ ਮਤਲਬ ਮੈਂ ਪੂਰੀ ਟੱਕਰ ਮਾਰ ਕੇ ਦੋ ਤਿੰਨ ਦਿਨ ਫਿਰ ਕੇ ਬੁਰੇ ਹਾਲਤ ਨਾਲ ਮਤਲਬ ਗਾਵਾਂ ਲਈਆਂ।
ਹਾਂ।
ਦੋ ਤਿੰਨ ਦਿਨ ਬਾਅਦ ਛੇ ਕੁ ਗਾਵਾਂ ਜਿਹੜੀਆਂ ਲੈਣੀਆਂ ਵਾ ਨਾ, ਦੋ ਦਿਨਾਂ 'ਚ ਬੜਾ ਔਖਾ ਹੀ ਕੰਮ ਹੋ ਗਿਆ ਹੁਣ।
ਔਖਾ ਔਖਾ ਜੀ, ਔਖਾ ਹੋ ਗਿਆ।
ਤੇ ਮੈਂ ਇਹ ਬੇਨਤੀ ਕਰਦਾ, ਮੈਨੂੰ ਨਹੀਂ ਪਤਾ ਪੰਦਰਾਂ ਹਜ਼ਾਰ ਗਾਂ ਚੜ੍ਹ ਗਈ, ਥੋੜ੍ਹਾ ਥੋੜ੍ਹਾ ਅਸੀਂ ਠਾਹ ਕਰਾਂਗੇ ਨਾ ਤੇ ਸਾਡੀ ਵੀਡੀਓ ਵੇਖ ਕੇ ਆਪੇ ਭੈਣ ਭਰਾ ਥੋੜ੍ਹਾ ਜਿਹਾ ਠਾਹ ਨੂੰ ਮੁੱਲ ਆਊਗੀ, ਮੁੱਲ ਆ ਜਾਊਗਾ ਥੱਲੇ ਤੇ ਆਪੇ ਸਾਰੇ ਲੈਣ ਦੇਣ ਡੈ ਪਾਂਗੇ ਆਪਾਂ, ਕੰਮ ਸਰਕਲ 'ਚ ਚੱਲੂਗਾ, ਹਰ ਬੰਦੇ ਨੂੰ ਮਾਲ ਮਿਲਣ ਡੈ ਪਊ, ਮਾਲ ਨਹੀਂ ਮੁੱਕਣਾ।
ਹਾਂ, ਥਾਂ ਨੂੰ ਆ ਬਿਲ ਬਿਲ ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਚਲੋ ਗੱਲ ਉਹ ਮਹਿੰਗਾ ਮਿਲ ਜੂ, ਪਰ ਕੋਸ਼ਿਸ਼ ਕਰੋ ਬੱਚਾ ਪਾਲੋ, ਬੱਚਾ ਪਾਲੋ।
ਮਹਿੰਗਾ ਮਿਲ ਜੂ, ਬਿਲਕੁਲ ਜੀ। ਪੁੱਛਦਾ ਜੇ ਬੱਚੇ ਪਾਲਣ ਤਾਂ ਹੀ ਗਾਂਹ ਬੱਚੇ ਵਧਣਗੀਆਂ।
ਤੇ ਜੇ ਇੱਕ ਜੱਟ ਜ਼ਿਮੀਂਦਾਰ ਆ, ਥੋੜ੍ਹਾ ਬਹੁਤੀ ਸਬਜ਼ੀ ਲਾਓ ਆਪਣੇ ਜੋਗੀ, ਖਾਣ ਪੀਣ ਜੋਗੀ ਕੁਛ ਤੁਸੀਂ ਦੁੱਧ ਇੱਕ ਅੱਧੀ ਗਾਂ।
ਹੂੰ
ਹੁਣ ਮੈਂ ਜ਼ਿਆਦਾਤਰ ਸਾਡੇ ਘਰ ਵੀ ਹੁਣ ਦੋ ਕੁੱਤੇ ਤੈਨੂੰ ਪਤਾ ਰੱਖੇ ਅਸੀਂ, ਪੰਗੇ ਲਏ ਹਨਾ।
ਹੂੰ ਹੈਗੇ। ਹਾਂ।
ਚਲੋ ਸਾਨੂੰ ਡੰਗਰਾਂ ਦਾ ਵੀ ਸ਼ੌਂਕ ਹੈ, ਇਹਨੂੰ ਕੁੱਤਿਆਂ ਦਾ ਵੀ ਥੋੜ੍ਹਾ ਜਿਹਾ ਸ਼ੌਂਕ ਹੈ, ਚਲੋ ਕੋਈ ਨਹੀਂ ਰੱਖੇ, ਆਪਾਂ ਉਹ ਨਹੀਂ ਗੱਲ ਕਰਦੇ।
ਬਿਲਕੁਲ ਜੀ।
ਪਰ ਕੁੱਤਾ ਰੱਖਣ ਨਾਲੋਂ ਜੇ ਇੱਕ ਗਾਂ ਰੱਖੀਏ ਤੇ ਉਹਦੀ ਵੱਛੀ ਪਾਲੀਏ ਹਨਾ, ਇੱਕ ਤੇ ਦੁੱਧ ਸਪਸ਼ਟ ਸ਼ੁੱਧ ਪੀਵਾਂਗੇ ਹਨਾ, ਤੇ ਇੱਕ ਅਸੀਂ ਵੱਛੀ ਨਾਲ ਤਿਆਰ ਕਰ ਲਾਂਗੇ, ਸਾਡੇ ਡਬਲ ਕੰਮ ਹੋ ਜਾਣਾ।
ਹੂੰ। ਹਾਂ, ਹਾਂਜੀ। ਹਾਂਜੀ।
ਚਲੋ ਮੈਨੂੰ ਨਹੀਂ ਪਤਾ ਕਿਸੇ ਨੇ ਗੁੱਸਾ ਨਾ ਕਰੇ, ਕੁੱਤੇ ਦਾ ਸ਼ੌਂਕ ਮੈਨੂੰ ਵੀ ਹੈਗਾ, ਮੈਂ ਵੀ ਇੱਕ ਡਾਬਰਮੈਨ ਲਿਆ ਕੇ ਰੱਖਿਆ, ਇੱਕ ਤੇ ਸਣ ਪੱਗ ਰੱਖੀ ਹਨਾ, ਸੇਵਾ ਬੜੀ ਮੰਗਦੇ ਉਹਨਾਂ ਦੀ ਵੀ ਸਾਂਭ ਸੰਭਾਲ, ਪਰ ਨਾਲ ਇੱਕ ਅੱਧਾ ਦੁੱਧ ਪੀਣ ਲਈ, ਜਿਹੜਾ ਦੁੱਧ ਬਾਜ਼ਾਰੋਂ ਮਿਲਦਾ ਨਾ ਦੀਪ ਜੀ, ਜਦੋਂ ਆਪਾਂ ਹੁਣ ਮਿਹਰ ਆਪਾਂ ਤੇ ਮਹਿਰ ਕਹਿੰਦੇ ਮਤਲਬ ਉੱਦਾਂ ਗੁੱਜਰਾਂ ਨੂੰ ਹਨਾ, ਤੇ ਗੁੱਜਰਾਂ ਜਦੋਂ ਮਈਆਂ ਚੋਂਦੇ ਨੇ ਨਾ, ਜਿਹੜਾ ਭੈਣ ਭਰਾ ਦੁੱਧ ਮੁੱਲ ਲੈਂਦਾ, ਕਮ ਸੇ ਕਮ ਇੱਕ ਵਾਰੀ ਉਹਨਾਂ ਦੇ ਲੰਘਦੇ ਆਉਂਦੇ ਮਾਲ ਚੋਂਦਿਆਂ ਦੀ ਹਾਲਤ ਵੇਖੋ ਵੀ ਉਹਨਾਂ ਕਿਹੜੀਆਂ ਧੋਣੀਆਂ ਹੈ।
ਡਬਲ। ਹੂੰ ਹੂੰ। ਬਿਲਕੁਲ ਜੀ। ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਬਿਲਕੁਲ ਜੀ। ਨਾ ਨਾ ਨਾ।
ਤੇ ਉਹ ਦੁੱਧ ਸਾਡੇ ਅਸੀਂ ਪੀਂਦੇ ਉਹਨੂੰ, ਅਸੀਂ ਉਹ 'ਚ ਕੁਲਫੀ ਵੀ ਖਾਂਦੇ ਕਿਉਂਕਿ ਉਹ ਕਿਤੇ ਗਿਆ ਘੁੰਮ ਘੁਮਾ ਕੇ ਗਾਂਹ ਫੈਕਟਰੀਆਂ ਜਾਣਾ,
ਉਹਦਾ ਬੁਰਾ ਹਾਲ ਹੁੰਦਾ ਜੀ। ਬਿਲ ਉਹ ਕਿਸੇ ਦਾ ਲੱਗਦਾ ਲੱਗਦਾ ਹੈਗੀ ਆ ਤੇ।
ਉਹ ਸਾਰਾ ਗੋਹਾ ਗੱਟਾ ਅਸੀਂ ਖਾਂਦੇ ਹਾਂ, ਅਸੀਂ ਵੀ ਪੀਂਦੇ ਉਹਦੇ 'ਚ।
ਹਾਂ ਹਾਂ
ਪਰ ਕੋਸ਼ਿਸ਼ ਕਰੀਏ ਭੈਣ ਭਰਾਵਾਂ ਨੂੰ ਬੇਨਤੀ ਵੀ ਚਲੋ ਮਾਲ ਸ਼ਾਲ ਇੱਕ ਅੱਧੀ ਗਾਂ ਰੱਖੋ, ਮਹਿੰਗੀ ਲੈ ਲਓ ਸਸਤੀ ਲੈ ਲਓ, ਤੁਹਾਨੂੰ ਗਾਈਂ ਕਦੀ ਘਾਟਾ ਨਹੀਂ ਪਾਉਂਦੀ। ਗਾਈਂ ਹੋਈ ਮਹੀਂ ਹੋਈ, ਇਹਨੇ ਆਪਣਾ ਆਪ ਦੇ ਕੇ ਜਾਣਾ ਕਰਮਾਂ ਵਾਲੀਆਂ।
ਹੂੰ
ਚਲੋ ਅੱਗੇ ਸਾਰੀ ਦੁਨੀਆ ਰੱਖਦੀ ਸੀ ਮਾਲ, ਤੇ ਹੁਣ ਲੋਕਾਂ ਨੂੰ ਨਫ਼ਰਤ ਹੁੰਦੀ ਜਾਂਦੀ, ਬੱਚਿਆਂ ਨੂੰ ਇੱਧਰ ਲਾਓ, ਬਾਹਰ ਦਾ ਕੰਮ ਜਿਹੜਾ ਤੇਰੇ ਸਾਹਮਣੇ ਕੀ ਹਾਲ ਹੋ ਗਿਆ।
ਹੂੰ।
ਚਾਲੀ ਲੱਖ ਰੁਪਈਆ ਲਾ ਕੇ ਬੱਚਾ ਡਿਪੋਰਟ ਹੋ ਗਿਆ, ਉਹਦੀ ਜ਼ਿੰਦਗੀ ਖਰਾਬ, ਉਹਦੀ ਨਹੀਂ ਹੋ ਗਈ, ਦੋ ਪੀੜ੍ਹੀਆਂ ਦੀ ਹੋ ਗਈ।
ਬਿਲਕੁਲ ਜੀ।
ਜੇ ਉਹ ਚਾਲੀ ਲੱਖ ਚੋਂ ਦਸ ਲੱਖ ਰੁਪਈਆ ਇੱਥੇ ਲਾਉਂਦਾ, ਦੁਕਾਨ ਖੋਲ੍ਹ ਲੈਂਦਾ।
ਹੂੰ।
ਕੋਈ ਵੀ ਕਾਰੋਬਾਰ ਖੋਲ੍ਹੋ, ਡੰਗਰ ਹੀ ਰੱਖਣੇ ਆ ਤੇ ਰੱਖੋ, ਰੱਖੋ ਚੰਗੇ ਥੋੜ੍ਹੇ ਜਿਹੇ, ਮੁੜ ਕੇ ਬਰੀਡ ਤਿਆਰ ਕਰੋ, ਬਰੀਡ 'ਚ ਮਾਲ ਵੇਚੋ, ਤੁਹਾਡਾ ਆਪਣੇ ਆਪ ਨਫਾ ਆਊਗਾ।
ਬਿਲਕੁਲ। ਹਾਂਜੀ ਹਾਂਜੀ।
ਦੋ ਤਿੰਨ ਸਾਲ ਤੇ ਲੱਗਣਗੇ, ਪਰ ਯਾਰ ਇੱਥੇ ਤਾਂ ਰਵਾਂਗੇ।
ਬਿਲਕੁਲ ਜੀ।
ਹੁਣ ਕੀ ਹਾਲ ਹੋ ਗਿਆ, ਮੈਂ ਜਦੋਂ ਰੋਂਦੇ ਵੇਖੀ ਦੀ ਵੀਡੀਓ, ਸਾਡਾ ਰੋਣ ਨਿਕਲਦਾ ਹਨਾ।
ਹੂੰ।
ਤੇ ਅਸੀਂ ਨਿਆਣਿਆਂ ਨੂੰ ਵੀ ਕਹਿੰਦੇ ਉਹ ਭਰਾਵਾ ਇਸ ਚੱਕਰ 'ਚ ਨਾ ਕਿਤੇ ਪਿਓ, ਚਲੋ ਇੱਥੇ ਰੋਟੀ ਮਾੜੀ ਖਾ ਲਓ, ਚੰਗੀ ਖਾ ਲਓ, ਜਿੱਥੇ ਦੋ ਖਾਣੀਆਂ ਇੱਕ ਖਾ ਲਓ, ਅੱਧੀ ਖਾ ਕੇ ਗੁਜ਼ਾਰਾ ਕਰ ਲਓ, ਬਾਹਰ ਦੇ ਚੱਕਰ 'ਚ ਨਾ ਪਾਓ।
ਨਿਕਲਦਾ। ਹੂੰ
ਬਾਕੀ ਸੀਸਿਆਂ ਮੈਂ ਤੇ ਬਾਰ-ਬਾਰ ਹੀ ਬੇਨਤੀ ਕਰਦਾ ਵੀ ਇੱਥੇ ਆਓ, ਆਪਣੀ ਤਸੱਲੀ ਕਰੋ, ਕਿਸੇ ਨੂੰ ਲਾਮਾ ਦੇਣ ਕਿਸੇ ਨੂੰ ਮਾੜਾ ਕਹਿਣ ਨਾਲੋਂ ਇੱਥੇ ਆਓ, ਆਪਣੀ ਤਸੱਲੀ ਕਰੋ, ਚੋਲੋ, ਪਾਸ ਕਰ ਲਓ, ਗੱਭਣ ਆ ਪਾਸ ਕਰ ਲਓ, ਜਿਹੜੀ ਸੂਪੀ ਆ ਉਹਨੂੰ ਚੋਲੋ, ਜੋ ਵੀ ਕਮੀ ਪੇਸ਼ੀ ਆ ਇੱਥੇ ਲਿਆ, ਇੱਥੇ ਦੀ ਗੱਲ ਕਰਿਆ ਕਰੋ।
ਹੂੰ।
ਚਲੋ ਆਨਲਾਈਨ ਜਿਹੜੀ ਗਈ ਉਹਦਾ ਤੇ ਥੋੜ੍ਹੀ ਜਿਹੀ ਆਪਾਂ ਨੂੰ ਵੀ ਤੈਨੂੰ ਪਤਾ ਹਰ ਬੰਦੇ ਨੂੰ ਜ਼ਿੰਮੇਵਾਰੀ ਚੁੱਕਣੀ ਪੈਂਦੀ, ਪਰ ਜਿਹੜਾ ਡੰਗਰ ਇੱਥੇ ਆ ਕੇ ਵੇਖ ਕੇ ਲੈ ਜਾਣਾ ਉਹਦੇ ਨਾਲ ਦੀ ਮੌਜ ਨਹੀਂ।
ਬਿਲਕੁਲ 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 ਜੀ,
ਬਾਕੀ ਸੰਦੀਪ ਸਿੰਘ ਆਖੇ ਮਾਂ ਦੇ ਜਾ ਚੁੱਕਿਆ, ਗਲਤੀ ਸ਼ਲਤੀ ਤੇ ਕਰ ਹੀ ਲਈਦੀ ਆ। ਫੇਰ ਗੱਲ ਇਹੋ ਹੀ ਆ ਵੀ ਹਰ ਬੰਦਾ ਗਲਤੀਆਂ ਦਾ ਪੁਤਲਾ, ਅਸੀਂ ਵੀ ਉੱਦਾਂ ਦੇ ਹੀ ਆ, ਕਿਸੇ ਵੇਲੇ ਸਾਡੇ ਕੋਲ ਵੀ ਹੋ ਜਾਂਦੀ ਭਰਾਵਾ, ਤੇ ਜਿਹਦੇ ਨਾਲ ਹੋਈ ਆ ਉਹ ਵੀ ਸਾਨੂੰ ਮਾਫ ਕਰ ਦੇ, ਗਾਂਹ ਵੀ ਮਹਾਰਾਜ ਸਮੱਤ ਬਖਸ਼ੇ ਘੱਟ ਹੋਣ।
ਬਿਲਕੁਲ ਜੀ,
ਬਾਕੀ ਜਿਹੜਾ ਮੋਬਾਈਲ ਨੰਬਰ ਆ ਬਾਰ-ਬਾਰ ਰਿਪੀਟ ਕਰੀਦਾ ਨੌਂ ਅੱਠ ਇੱਕ ਚਾਰ ਇੱਕ ਤੇ ਸੱਤ ਅੱਠ ਇੱਕ ਦੋ ਇੱਕ, ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ, ਦੋਵੇਂ ਮੋਬਾਈਲ ਨੰਬਰ ਮੇਰੇ ਹੀ ਆ। ਦੋਵਾਂ 'ਤੇ ਫੋਨ ਕਰੋ, ਜਿਹੜਾ ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ ਉਹ 'ਤੇ ਮੈਸੇਜ ਕਰੋਗੇ WhatsApp 'ਤੇ ਤੇ ਤੁਹਾਨੂੰ ਲੋਕੇਸ਼ਨ ਆ ਜਾਣੀ, ਤੇ ਫੋਨ ਕਰਕੇ ਆਓ, ਤੇ ਨੰਬਰ ਜੇ ਨਹੀਂ ਲੱਗਦਾ WhatsApp 'ਤੇ ਲਾ ਲਓ, WhatsApp 'ਤੇ ਤਕਰੀਬਨ ਫੋਨ ਲੱਗ ਜਾਂਦਾ।
ਬਿਲਕੁਲ ਜੀ,
ਬਾਕੀ ਸੰਦੀਪ ਜੀ ਹੁਣ ਫਤਿਹ ਬੁਲਾਈਏ ਹੈਂ, ਬਸ ਤੂੰ ਵੀ ਕੋਈ ਸੁਣਾਉਣੀ ਤੇ ਸੁਣਾ ਦੇ
ਹਾਂਜੀ ਬਿਲਕੁਲ। ਬਸ ਠੀਕ ਹੈ ਜੀ, ਓਕੇ, ਬਸ ਤੁਸੀਂ ਸੁਣਾ ਦੇ, ਠੀਕ ਹੈ ਜੀ।
ਤੇਰਾ ਭਰਾਵਾ ਜਿਹੜਾ ਮੇਰੇ ਨਾਲ ਪਿਆਰ ਹੈ ਨਾ, ਸਹੀ ਗੱਲ ਪੁੱਛੇ ਨਾ, ਚਲੋ ਮੈਂ ਕਿਸੇ ਨੂੰ ਦੋਸਤ ਨਹੀਂ ਬਣਾਇਆ, ਨਹੀਂ ਬਣਾਇਆ ਜ਼ਿੰਦਗੀ 'ਚ, ਬਹੁਤਾ ਦੋਸਤੀ ਵਾਲੇ ਚੱਕਰ 'ਚ ਪਏ ਨਹੀਂ, ਇਹਨੂੰ ਮੈਂ ਆਖੀਦਾ ਕੱਕਾ ਬਾਚੋ, ਕਿਉਂਕਿ ਦੋਸਤ ਤੇ ਭਰਾ 'ਚ ਬੜਾ ਫਰਕ ਹੁੰਦਾ।
ਨਾ ਨਾ ਚਲੋ ਐਂ ਹੀ ਹੈ। ਹਾਂਜੀ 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 ਬਿਲਕੁਲ ਜੀ, ਹਾਂਜੀ ਹਾਂਜੀ, ਬੜਾ ਫਰਕ ਜੀ।
ਤੇ ਚਲੋ ਕਈ ਦੇ ਬਹੁਤ ਵਧੀਆ ਦੋਸਤ ਵੀ ਹੁੰਦੇ, ਤੇ ਤੈਨੂੰ ਹੁਣ ਭਰਾਵਾਂ ਵਾਂਗੂ ਭਰਾ ਬਣਾਇਆ।
ਹਾਂਜੀ, ਨਾ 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 ਕੋਈ ਗੱਲ ਨਹੀਂ,
ਵੇਖ ਲਾ ਆਪਣੀ ਕਿੰਨੀ ਗੱਲ ਹੁੰਦੀ ਆ, ਸਾਰਾ ਕੁਛ ਹੁੰਦਾ, ਆਪਾਂ ਕਦੀ ਇੱਕ ਦੂਜੇ ਦੇ ਮਾੜਾ ਚੰਗਾ ਮਾਸਾ ਜਿੰਨੀ ਵੀ ਨਹੀਂ ਹੋਈ, ਤੇ ਇੱਦਾਂ ਇਹ ਨਜ਼ਰ ਨਾ ਲੱਗ ਜੇ, ਇਹਨੂੰ ਨਜ਼ਰ ਨਾ ਲੱਗ ਜੇ, ਜੇ ਲੱਗ ਜੇ ਮੈਂ ਤੈਨੂੰ ਕੁਛ ਕਹਾਂ ਤੇ ਤੂੰ ਮੈਨੂੰ ਕਹਿ ਲਈ, ਤੇ ਆਪਾਂ ਮਿਲਦੇ ਰਹੀਏ, ਪਿਆਰ ਵੀਡੀਓ ਹਟ ਜੇ, ਜੋ ਮਰਜ਼ੀ ਹੁੰਦਾ ਰਵੇ, ਪਰ ਇਹ ਕੰਮ ਸਾਡਾ ਦੋਵਾਂ ਭਰਾਵਾਂ ਦਾ ਚੱਲਦਾ ਰਹੇ, ਪ੍ਰਮਾਤਮਾ ਇੱਦਾਂ ਪਿਆਰ ਬਣਾਈ ਰੱਖੇ।
ਹਾਂ ਨਾ ਨਾ ਬਿਲਕੁਲ ਜੀ। ਚਲੋ ਫੌਜੀ ਸਾਹਿਬ, ਇਹ ਥੋੜ੍ਹਾ ਕੰਮ ਨਾ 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 ਹਾਂਜੀ, ਨਾ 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 ਬਾਈ, ਹਾਂ ਨਾ ਨਾ ਚਲੋ ਐਂ ਹੀ ਹੈ ਵਧੀਆ, ਬਿਲਕੁਲ ਜੀ ਬਿਲਕੁਲ।
ਤੇ ਬਾਕੀ ਸਾਧ ਸੰਗਤ ਨੂੰ ਹੁਣ ਫਤਿਹ ਬੁਲਾਈਏ।
ਹਾਂਜੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।